YouTube ਤੇ ਮੇਰਾ ਨਾਮ ਪਾ ਸਕਦੇ ਆ ਕੁੰਦਨ ਸਿੰਘ ਧੀਮਾਨ। ਨਾਭੀ ਸ਼ਕਤੀ ਅੰਮ੍ਰਿਤ ਪਾਣਾ, ਇਹ ਨਾਭੀ ਸ਼ਕਤੀ ਅੰਮ੍ਰਿਤ ਸਾਡੀ ਮੈਡੀਸਿਨ ਆ, ਘਨੌਲੀ ਬੈਰੀਅਰ ਤੇ ਆ। ਤੇ ਅੱਜ ਹਜ਼ਾਰਾਂ ਲੋਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਸਿਰਫ ਪਾਕਿਸਤਾਨ ਛੱਡ ਕੇ ਸਾਰੀਆਂ ਕੰਟਰੀਆਂ ਨੂੰ ਦਵਾਈ ਜਾਂਦੀ ਆ, ਜੇ ਸਾਨੂੰ ਹਿਸਾਬ ਦਾ ਨਹੀਂ ਪਤਾ। ਹੁਣ ਲੋਕਾਂ ਨੇ ਪੀ ਪੀ ਕੇ ਜੀਰੇ ਦਾ ਪਾਣੀ ਫੈਟ ਘਟਾਉਣ ਦੇ ਚੱਕਰ 'ਚ ਪਿਸ਼ਾਬ 'ਚ ਪ੍ਰੋਬਲਮ ਆ ਗਈ, ਥਾਇਰਾਇਡ ਹੋ ਗਿਆ ਜੀਰੇ ਦਾ ਪਾਣੀ ਪੀ ਕੇ। ਇੱਕ ਗੱਲ ਯਾਦ ਰੱਖਿਓ, ਹੈਲਥ ਵਰਕਰ ਜਿਹਦੇ ਕੋਲ ਤੁਸੀਂ ਆਪਣਾ ਸਰੀਰ ਦਾ ਇਲਾਜ ਕਰਾਉਣ ਜਾ ਰਹੇ ਆ, ਜੇ ਉਹ ਆਪ ਫਿੱਟ ਆ ਨਾ, ਉਹਦਾ ਸਰੀਰ ਫਿੱਟ ਫਾਟ ਆ, ਤਾਂ ਤੁਹਾਨੂੰ ਜ਼ਰੂਰ ਠੀਕ ਕਰ ਸਕਦਾ ਉਹ। ਚੀਜ਼ ਧਿਆਨ ਨਾਲ ਸੁਣੋ, ਜਦ ਬੰਦੇ ਨੂੰ ਸ਼ੂਗਰ ਜ਼ਿਆਦਾ ਹੁੰਦੀ ਆ, ਫਿਰ ਡਾਕਟਰ ਧੁੰਨੀ 'ਚ ਕਾਹਤੇ ਟੀਕੇ ਲਾਉਂਦੇ ਆ? ਇਨਸੂਲਿਨ। ਜਦ ਕੁੱਤਾ ਵੱਢਦਾ ਹੈ, ਫਿਰ ਧੁੰਨੀ 'ਚ ਕਾਹਤੇ ਇੰਜੈਕਸ਼ਨ ਲੱਗਦੇ ਆ, ਟੀਕੇ ਲੱਗਦੇ ਆ ਨਾ ਧੁੰਨੀ 'ਚ? ਕਿਉਂਕਿ ਧੁੰਨੀ 'ਚ ਸ਼ਕਤੀ ਆ, ਧੁੰਨੀ 'ਚ ਸਾਡੇ ਪ੍ਰਾਣ ਹੈ। ਇਸ ਕਰਕੇ ਧੁੰਨੀ ਦੇ ਨਾਲ, ਧੁੰਨੀ 'ਚ ਕੁਝ ਲਾਣੇ ਦੇ ਨਾਲ ਜਾਂ ਕੁਝ ਪਾਣੇ ਨਾਲ ਉਹ ਰੋਮ ਰੋਮ 'ਚ ਫੈਲ ਜਾਂਦਾ। ਹੁਣ ਮੈਂ ਚਾਹੁੰਦਾ ਵੀ ਲੋਕਲ ਬੰਦਿਆਂ ਦੀ ਮੈਂ ਸੇਵਾ ਕਰਾਂ, ਤੁਸੀਂ ਆਓ, ਵੀਹ ਦਿਨ ਦਾ ਟ੍ਰੀਟਮੈਂਟ ਫ੍ਰੀ ਲੈ ਸਕਦੇ ਆ ਤੁਸੀਂ। ਧੁੰਨੀ 'ਚ ਦਵਾਈ ਡੇਲੀ ਫ੍ਰੀ ਪਵਾ ਸਕਦੇ ਮੇਰੇ ਕੋਲ ਆ ਕੇ, ਕੋਈ ਚਾਰਜਸ ਨਹੀਂ। ਜਦ ਤੁਹਾਨੂੰ ਲੱਗਿਆ ਵੀ ਉਹ ਸਰੀਰ 'ਚ ਹਰਕਤ ਹੋਣੀ ਸ਼ੁਰੂ ਹੋ ਗਈ, ਤਾਂ ਆਪਣੀ ਮੈਡੀਸਿਨ ਖਰੀਦ ਕੇ ਲੈ ਜਾਓ, ਘਰੇ ਪਾ ਲਓ। ਫਿਰ ਇਸ ਪ੍ਰੋਸੈਸ ਨੂੰ ਪੰਚਕਰਮਾ ਕਿਹਾ ਜਾਂਦਾ ਹੈ ਔਰ ਅਸੀਂ ਪੰਜ ਤੱਤਾਂ ਨੂੰ ਬੈਲੈਂਸ 'ਚ ਲਿਆਉਣ ਦੀ ਪ੍ਰਕਿਰਿਆ ਬਾਰੇ ਤੁਹਾਨੂੰ ਦੱਸਦੇ ਆ।
ਪੰਚਕਰਮਾ ਕਹਿੰਦੇ।
ਆ ਅਗਨੀ ਹੈ, ਹਵਾ, ਆਕਾਸ਼, ਪ੍ਰਿਥਵੀ ਤੇ ਪਾਣੀ। ਇਹਨਾਂ ਦੇ ਇਨਬੈਲੈਂਸ ਹੋਣੇ ਦੇ ਨਾਲ ਹੀ ਸਾਨੂੰ ਪ੍ਰੋਬਲਮ ਆਉਂਦੀ ਆ। ਜਦ ਤੱਕ ਇਹ
ਆਯੁਰਵੇਦ ਦੇ ਨਾਲ ਸਰੀਰ ਦੇ ਵੱਖ-ਵੱਖ ਰੋਗਾਂ ਦਾ ਇਲਾਜ ਕਰਨਾ ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਪਰ ਅਜੋਕੇ ਸਮੇਂ ਦੇ ਵਿੱਚ ਮਨੁੱਖ ਤੁਰੰਤ ਲਾਭ ਲੈਣ ਦੇ ਲਈ ਇਸ ਵਿਧੀ ਤੋਂ ਹਟ ਕੇ ਵਿਦੇਸ਼ੀ ਤਰੀਕਿਆਂ ਦੇ ਪਿੱਛੇ ਪੈ ਗਿਆ ਹੈ, ਜਿਸ ਨਾਲ ਉਹ ਇੱਕ ਬਿਮਾਰੀ ਹਟਾਉਣ ਦੇ ਖਾਤਰ ਹੋਰ ਕਈ ਬਿਮਾਰੀਆਂ ਦੇ ਚੰਗੁਲ ਦੇ ਵਿੱਚ ਫਸ ਜਾਂਦਾ ਹੈ ਤੇ ਸਾਰੀ ਉਮਰ ਦਵਾਈਆਂ ਦੇ ਨਾਲ ਉਸ ਦਾ ਵਾਹ ਪਿਆ ਰਹਿੰਦਾ ਹੈ। ਅੱਜ ਅਸੀਂ ਤੁਹਾਨੂੰ ਆਯੁਰਵੇਦ ਦੇ ਉਸ ਵਿਧੀ ਰਾਹੀਂ ਬਿਮਾਰੀਆਂ ਦੇ ਇਲਾਜ ਦਾ ਸੌਖਾ ਤਰੀਕਾ ਦੱਸਣ ਜਾ ਰਹੇ ਹਾਂ। ਜੀ ਬਿਲਕੁਲ, ਤੁਸੀਂ ਸਹੀ ਸੁਣਿਆ, ਇਸ ਦੇ ਰਾਹੀਂ ਸ਼ੂਗਰ, ਬੀਪੀ, ਕੈਂਸਰ, ਗਠੀਆ, ਮਿਰਗੀ ਤੇ ਹੋਰ ਕਈ ਵੀ ਤਰ੍ਹਾਂ ਦੀਆਂ ਜਮਾਂਦਰੂ ਬਿਮਾਰੀਆਂ ਵੀ ਜੜ੍ਹ ਤੋਂ ਠੀਕ ਹੋ ਜਾਂਦੀਆਂ ਹਨ। ਇਹ ਇਲਾਜ ਧੁੰਨੀ ਦੇ ਵਿੱਚ ਤੇਲ ਪਾ ਕੇ ਕੀਤਾ ਜਾਂਦਾ ਹੈ। ਹਾਲਾਂਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਕਈ ਅਜਿਹੇ ਤੇਲ ਵੇਖੇ ਹੋਣਗੇ ਜਾਂ ਆਨਲਾਈਨ ਇੱਕ ਦੇ ਨਾਲ ਇੱਕ ਫ੍ਰੀ ਤੇਲ ਪਾਉਣ ਵਾਲੀ ਸ਼ੀਸ਼ੀ ਵੀ ਬਾਜ਼ਾਰਾਂ ਦੇ ਵਿੱਚ ਮਿਲ ਰਹੀ ਹੈ, ਪਰ ਸਭ ਤੋਂ ਪਹਿਲਾਂ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਦਵਾਈ ਨਾਭੀ ਸ਼ਕਤੀ ਅੰਮ੍ਰਿਤ ਸ਼ੁਰੂ ਕੀਤੀ ਗਈ ਸੀ, ਜਿਸ ਦੀ ਸ਼ੁਰੂਆਤ ਹੋਪ ਹਰਬਲ ਲੀਫ ਕੰਪਨੀ ਵੱਲੋਂ ਕੀਤੀ ਗਈ ਸੀ ਤੇ ਇਸ ਦਵਾਈ ਦੇ ਨਾਲ ਹੁਣ ਤੱਕ ਹਜ਼ਾਰਾਂ ਲੋਕ ਆਪਣੀ ਬਿਮਾਰੀ ਤੋਂ ਰੋਗ ਮੁਕਤ ਹੋ ਚੁੱਕੇ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਆਯੁਰਵੈਦਿਕ ਫਾਰਮਾਸਿਸਟ ਕੁੰਦਨ ਧੀਮਾਨ ਨੇ ਦੱਸਿਆ ਕਿ ਅਨੇਕਾਂ ਹੀ ਲੋਕ ਉਹਨਾਂ ਦੇ ਕੋਲ ਆਪਣੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਬਿਮਾਰੀਆਂ ਲੈ ਕੇ ਆਉਂਦੇ ਹਨ ਤੇ ਇਸ ਦਵਾਈ ਦੇ ਨਾਲ ਉਹਨਾਂ ਨੂੰ ਪੂਰਨ ਤੌਰ ਤੇ ਲਾਭ ਮਿਲਦਾ ਹੈ।
ਉਹਨਾਂ ਕਿਹਾ ਕਿ ਸਾਡੀ ਧੁੰਨੀ ਦੇ ਵਿੱਚ ਹਜ਼ਾਰਾਂ ਲੱਖਾਂ ਦੇ ਗਿਣਤੀ ਦੇ ਵਿੱਚ ਸਰੀਰ ਨੂੰ ਫਾਇਦਾ ਪਹੁੰਚਾਉਣ ਵਾਲੇ ਬੈਕਟੀਰੀਆ ਹੁੰਦੇ ਹਨ, ਜਿਨ੍ਹਾਂ ਦੇ ਰਾਹੀਂ ਸਾਡੇ ਸਰੀਰ ਨੂੰ ਲਾਭ ਪਹੁੰਚਦਾ ਹੈ। ਇਸੇ ਕਰਕੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਆਪਣੇ ਸਰੀਰ ਦਾ ਇਲਾਜ ਧੁੰਨੀ ਦੇ ਵਿੱਚ ਤੇਲ ਪਾ ਕੇ ਕਰ ਲੈਂਦੇ ਸਨ। ਉਹਨਾਂ ਦੱਸਿਆ ਕਿ ਉਸੇ ਫਾਰਮੂਲੇ ਨੂੰ ਅੱਗੇ ਵਧਾਉਂਦੇ ਹੋਏ ਇਸ ਦਵਾਈ ਦਾ ਇਜਾਦ ਕੀਤਾ ਗਿਆ, ਜਿਸ ਦੇ ਨਾਲ ਹਰ ਬਿਮਾਰੀ ਠੀਕ ਹੁੰਦੀ ਹੈ। ਤੁਸੀਂ ਵੀ ਸੁਣੋ ਇਸ ਤੇਲ ਦੇ ਨਾਲ ਕਿਸ ਤਰੀਕੇ ਇਸ ਦੀ ਵਰਤੋਂ ਕਰਕੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਹਨ ਤੇ ਇਸ ਮੌਕੇ ਉੱਤੇ ਵੱਖ-ਵੱਖ ਸਥਾਨਾਂ ਤੋਂ ਆਏ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਲੋਕਾਂ ਨੇ ਗੱਲਬਾਤ ਦੌਰਾਨ ਕੀ ਕਿਹਾ, ਆਓ ਸੁਣਦੇ ਹਾਂ nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਦੱਸੋ।
ਸਤਿ ਸ੍ਰੀ ਅਕਾਲ, ਠੀਕ ਠਾਕ, ਵਧੀਆ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਲੱਤਾਂ ਦੀ ਇਹ ਸੀ, ਡਿਸਕ ਦੀ ਸੀ।
ਡਿਸਕ ਦੀ ਸੀ।
ਹਾਂਜੀ।
ਕਿੰਨੇ ਸਾਲ ਹੋ ਗਏ ਤੇ?
ਮੈਨੂੰ ਖਾਸਾ ਚਿਰ ਹੋ ਗਿਆ ਤਾਂ ਗਿਰ ਗਈ ਸੀ ਮੈਂ, ਹੋ ਗਏ ਤਿੰਨ ਕੁ ਸਾਲ।
ਤੇ ਦਵਾਈ ਧੁੰਨੀ ਚ ਪਾਈ ਤੀ ਤੁਸੀਂ ਇੱਕੋ ਡੱਬੀ?
ਇੱਕ ਮਹੀਨਾ।
ਇੱਕ ਮਹੀਨਾ ਦਵਾਈ ਪਾਈ ਧੁੰਨੀ ਚ?
ਹਾਂ, ਇੱਕ ਮਹੀਨਾ।
ਘਨੌਲੀ ਤੋਂ?
ਹਾਂਜੀ।
ਤੇ ਇੱਕ ਮਹੀਨੇ ਚ ਪ੍ਰੋਬਲਮ ਠੀਕ ਹੋ ਗਈ?
ਠੀਕ ਹੈ।
ਹੁਣ ਠੀਕ ਹੈ?
ਹਾਂਜੀ।
ਕਦੋਂ ਪਾਈ ਸੀਗੀ?
ਮੈਂ ਮੁੜ ਕੇ ਤਾਂ ਪਾਈ ਨਹੀਂ, ਮੁੱਕ ਗਈ, ਖਤ- ਖਤਮ ਹੋ ਗਈ।
ਕਿੰਨੇ ਸਾਲ ਪਹਿਲਾਂ ਪਾਈ ਤੀ ਧੁੰਨੀ ਚ ਦਵਾਈ?
ਹੋ ਗਏ ਹੋਣੇ ਚਾਰ ਸਾਲ।
ਚਾਰ ਸਾਲ ਪਹਿਲਾਂ ਪਾਈ ਤੇ ਇੱਕੇ ਸ਼ੀਸ਼ੀ ਪਾਈ, ਇੱਕੇ ਮਹੀਨਾ ਪਾਈ?
ਬਸ ਇੱਕ।
ਮੁੜ ਕੇ ਤਾਂ ਨਹੀਂ ਪ੍ਰੋਬਲਮ ਆਈ?
ਨਹੀਂ, ਨਹੀਂ ਪਾਈ।
ਠੀਕ ਹੈ ਜੀ, ਓਕੇ, ਬਸ।
ਸਤਿ ਸ਼੍ਰੀ ਅਕਾਲ। ਮੈਂ ਤਿੰਨ ਸਾਲ ਪਹਿਲਾਂ ਨਾਭੀ ਸ਼ਕਤ ਸ਼ਕਤੀ ਅੰਮ੍ਰਿਤ ਬਾਰੇ YouTube ਤੇ ਦੇਖਿਆ ਸੀ। YouTube ਤੇ ਮੈਂ ਬਹੁਤ ਸਾਰੇ ਜਿਹੜੇ ਪੇਸ਼ੈਂਟ ਸੀ, ਉਹਨਾਂ ਦੀਆਂ ਸਟੇਟਮੈਂਟਾਂ ਸੁਣੀਆਂ ਸੀਗੀਆਂ ਤੇ ਮੈਨੂੰ ਬੜਾ ਵਧੀਆ ਲੱਗਿਆ ਸੀਗਾ। ਤੇ ਮੈਂ ਬੇਸਿਕਲੀ ਪਟਿਆਲੇ ਤੋਂ ਆ, ਮੈਂ ਹੈਲਥ ਡਿਪਾਰਟਮੈਂਟ 'ਚ ਹਾਂ। ਤੇ ਮੈਂ ਇਹ ਸਾਰਾ ਕੁਝ ਦੇਖ ਕੇ ਮੈਂ ਸਾਡਾ ਇੱਕ ਹੈਲਥ ਇੱਥੇ ਭਰਤਗੜ੍ਹ ਸਾਡਾ ਇੱਕ ਮੁੰਡਾ ਲੱਗਿਆ ਸੀਗਾ, ਮੈਂ ਉਹਦੇ ਥਰੂ ਇੱਥੋਂ ਇਹ ਨਾਭੀ ਸ਼ਕਤੀ ਅੰਮ੍ਰਿਤ ਮੰਗਾ ਮੰਗਵਾਈਆਂ ਦੋ ਸ਼ੀਸ਼ੀਆਂ ਤੇ ਮੈਂ ਕੰਟੀਨਿਊ ਕੰਟੀਨਿਊਅਲੀ ਪਾਈਆਂ। ਤੇ ਮੈਂ ਮੈਂ ਮੇਰੀ ਜਿਹੜੀ ਸ਼ੂਗਰ ਸੀ, ਮੇਰੇ ਸ਼ੂਗਰ ਦਾ ਲੈਵਲ ਸੀਗਾ ਮੇਰਾ ਦੋ ਸੌ ਪਚਾਸੀ ਤੋਂ ਵੀ ਅੱਪ ਸੀਗਾ ਤੇ ਮੈਂ ਅੱਜ ਕੱਲ੍ਹ ਫਿੱਟ ਹਾਂ ਤੇ ਮੈਂ ਪੂਰਾ ਮਿੱਠਾ ਵੀ ਖਾ ਲੈਂਦਾ, ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਹੁਣ ਮੈਂ ਬਿਲਕੁਲ ਸਹੀ ਹਾਂ, ਤੰਦਰੁਸਤ ਆ ਸਰੀਰ ਮੇਰਾ। ਤੇ ਉਸ ਤੋਂ ਪ- ਉਪਰੰਤ ਇੱਕ ਮੇਰੇ ਨੇਲ ਦੀ ਪ੍ਰੋਬਲਮ ਸੀਗੀ। ਨੇਲ ਮੇਰਾ ਇੱਥੇ ਮੈਨੂੰ ਫੰਗਸ ਲੱਗ ਜਾਂਦੀ ਸੀ। ਮੈਂ ਦੋ ਤਿੰਨ ਵਾਰੀ ਇਹ ਇਹਦੀ ਸਰਜਰੀ ਕਰਾਈ, ਕਢਾਇਆ। ਸਰਜਰੀ ਕਰਾਉਣ ਦੇ ਅ, ਕਰਾਉਣ ਤੋਂ ਬਾ- ਵੀ ਬਾਅਦ ਵੀ ਠੀਕ ਨਹੀਂ ਸੀ ਹੁੰਦਾ। ਤੇ ਸ਼- ਜਦੋਂ ਮੈਂ ਇਹ ਪਾਈ ਹੈ ਨਾਭੀ ਸ਼ਕਤੀ ਅੰਮ੍ਰਿਤ, ਮੇਰਾ ਨੇਲ ਮੁੜ ਕੇ ਖਰਾਬ ਨਹੀਂ ਹੋਇਆ। ਤੇ ਅੱਜ ਵੀ ਮੈਂ ਦਵਾਈ ਇਹਨਾਂ ਮੇਰੇ ਇੱਕ ਹੋਰ ਰਿਸ਼ਤੇਦਾਰ ਸੀ, ਇਹਨਾਂ ਨੂੰ ਕੋਈ ਦਵਾਈ ਬਾਰੇ ਪ੍ਰੇਰਿਤ ਕੀਤਾ, ਮੈਂ ਕਿਹਾ ਚਲੋ ਆਪਾਂ ਲੈ ਕੇ ਆਉਂਦੇ ਹਾਂ। ਹਾਲਾਂਕਿ ਜਿਹੜੇ ਕੁੰਦਨ ਸਿੰਘ ਜੀ ਇਹ ਆਪਣੇ ਹੈਗੇ ਆ ਧੀਮਾਨ ਸਾਹਿਬ, ਇਹ ਲੋਕਾਂ ਦੀ ਸੇਵਾ ਕਰਦੇ ਆ, ਇਹਨਾਂ ਦੇ ਮੈਂ ਦਰਸ਼ਨ ਅੱਜ ਪਹਿਲੀ ਵਾਰੀ ਕੀਤੇ ਆ ਕਿ ਮੈਂ ਤਾਂ YouTube ਰਾਹੀਂ ਸਾਰਾ ਕੁਛ ਹੀ ਦੇਖਦਾ ਰਿਹਾ, YouTube ਰਾਹੀਂ ਦਵਾਈਆਂ ਮੰਗਵਾਉਂਦਾ ਰਿਹਾ। ਤੇ ਮੈਂ ਇਹ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਹੋਰ ਲੋਕਾਂ ਦਾ ਕਿਸੇ ਦਾ ਭਲਾ ਹੋਵੇ। ਧੰਨਵਾਦ, ਸ਼ੁਕਰੀਆ ਜੀ।
ਵੀ ਸ਼ਕਤੀ ਅੰਮ੍ਰਿਤ ਦਵਾਈ ਮੈਂ ਘਨੌਲੀ ਬੈਰੀ ਤੋਂ ਲਈ ਸੀਗੀ। ਚਾਰ ਸਾਲ ਤੋਂ ਮੈਨੂੰ ਸ਼ੂਗਰ ਸੀਗੀ, ਹੁਣ ਮੈਂ ਠੀਕ ਨੋਰਮਲ ਤੇ ਆ ਗਈ।
ਕਿੰਨੇ ਦਿਨ ਚ?
ਪੰਦਰਾਂ ਦਿਨ 'ਚ।
ਕਿੱਥੋਂ ਆਏ ਤੁਸੀਂ?
ਖਰੜ ਤੋਂ ਆਏ ਜੀ।
ਪਹਿਲਾਂ ਕਿੰਨੀ ਹੁੰਦੀ ਸੀ ਸ਼ੂਗਰ?
ਦੋ ਸੌ, ਢਾਈ ਸੌ, ਤਿੰਨ ਸੌ ਤੱਕ ਰਹਿੰਦੀ, ਵੱਧ ਜਾਂਦੀ ਸੀ।
ਹੁਣ ਕਿੰਨੀ ਆਉਂਦੀ ਆ?
ਹੁਣ ਮੇਰੀ ਘੱਟ ਨੋਰਮਲ ਤੇ ਹੈ ਜੀ, ਇੱਕ ਸੌ ਸੱਤਰ ਪਝੱਤਰ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਬਾ ਜੀ?
ਅਸੀਂ ਆਏ ਜੀ ਪਿੰਡ ਘੋਲੋਵਾਲ ਤੋਂ ਜੀ, ਹਿਮਾਚਲ ਪ੍ਰਦੇਸ਼ ਤੇ ਜੀ।
ਹਿਮਾਚਲ ਪ੍ਰਦੇਸ਼। ਅੱਛਾ ਜੀ, ਕੀ ਤੁਹਾਨੂੰ ਪ੍ਰੋਬਲਮ ਕੀ ਕੀ ਸੀਗੀ?
ਪ੍ਰੋਬਲਮ ਜੀ ਸ਼ੂਗਰ ਦੀ ਜ਼ਿਆਦਾ ਸੀ, ਸ਼ੂਗਰ ਵੱਧ ਜਾਂਦਾ ਤਾ ਜੀ ਬਹੁਤ, ਚਾਰ ਸੌ ਪੰਜ ਸੌ ਤੋਂ ਵੀ ਉੱਪਰ ਚਲੇ ਜਾਂਦਾ ਤਾ ਜੀ।
ਹੂੰ ਹੋਰ?
ਬਾਕੀ ਸੋਜਸ ਸੀ ਜੀ, ਲੱਤਾਂ ਪੈਰਾਂ ਨੂੰ ਸੋਜਸ ਆ ਜਾਂਦੀ ਸੀ ਜੀ, ਪੱਟਾਂ ਤੱਕ ਸੋਜਸ ਸੀ ਜੀ।
ਅੱਛਾ ਜੀ।
ਤੁਰਨੇ ਦੀ ਬੜੀ ਦਿੱਕਤ ਸੀ ਜੀ, ਤੁਰਨਾ ਬੜਾ ਔਖਾ ਹੋ ਜਾਂਦਾ ਸੋਜੇ ਦੇ ਕਾਰਨ ਜੀ।
ਪੀਜੀਆਈ ਨੇ ਕਿਆ ਕਿਹਾ ਤਾ?
ਪੀ ਆਈ ਕਹਿੰਦੇ ਜੀ ਤੁਹਾਨੂੰ ਕਿਡਨੀ ਪ੍ਰੋਬਲਮ ਹੈ, ਕਿਡਨੀ ਦੇ ਟੈਸਟ ਕਰਾਓ ਜੀ।
ਡਾਇਲਸਿਸ ਕਰਾਉਣੇ ਨੂੰ ਵੀ ਕਿਹਾ?
ਡਾਇਲਸਿਸ ਵੀ ਕਹਿੰਦੇ ਜੀ, ਹਾਂਜੀ।
ਕਿੰਨਾ ਕ੍ਰੀਟਨਾਈਨ ਦਾ ਭਾਜੀ?
ਇਹਨਾਂ ਦਾ ਜੀ ਨੌਂ ਪੁਆਇੰਟ
ਨੌਂ ਪੁਆਇੰਟ ਕੁਛ ਤਾਂ।
ਹਾਂ, ਨੌਂ ਪੁਆਇੰਟ ਸੱਤ।
ਹੁਣ ਕਿਵੇਂ ਆ ਬਾਥਰੂਮ, ਪਿਸ਼ਾਬ ਵਗੈਰਾ ਸਾਰਾ?
ਬਿਲਕੁਲ ਬਾਥਰੂਮ ਠੀਕ ਆ ਰਿਹਾ ਜੀ, ਬਿਲਕੁਲ ਜੀ, ਕੋਈ ਦਿੱਕਤ ਨਹੀਂ।
ਨੀਂਦ, ਖਾਣਾ ਪੀਣਾ, ਭੁੱਖ?
ਨੀਂਦ ਵੀ ਬਿਲਕੁਲ ਠੀਕ ਹੈ ਜੀ, ਭੁੱਖ ਠੀਕ ਲੱਗਦੀ, ਤਿੰਨ ਟਾਈਮ ਰੋਟੀ ਖਾ ਰਹੇ ਜੀ। ਚਾਰ ਚਾਰ ਫੁਲਕੇ ਖਾਂਦੇ, ਨਹੀਂ ਤਾਂ ਇੱਕ ਫੁਲਕਾ ਬਜਾਏ ਜਾਏ ਦੋ ਖਾ ਹੁੰਦੇ ਸੀ ਜੀ।
ਨਹੀਂ ਤਾਂ
ਹਾਂਜੀ, ਆਹ ਤਾਂ ਤਿੰਨ ਚਾਰ ਫੁਲਕੇ ਖਾਂਦੇ, ਤਿੰਨ ਟਾਈਮ ਰੋਟੀ ਖਾ ਲੈਂਦੇ ਆ ਜੀ।
ਕੀ ਕਹਿੰਦੇ ਤੇ ਰਿਸ਼ਤੇਦਾਰ ਨਾਲੇ ਪਿੰਡ ਵਾਲੇ?
ਰਿਸ਼ਤੇਦਾਰ ਤਾਂ ਕਹਿੰਦੇ ਜੀ ਪੋਜੀਸ਼ਨ ਖਰਾਬ ਲੱਗਦੀ ਜੀ, ਬਈ ਸੋਜਿਸ ਕਾਰਨ ਬੜੀ ਦਿੱਕਤ ਸੀ ਜੀ। ਆਪਣੇ ਤੋਂ ਉੱਠਣਾ ਬੜਾ ਮੁਸ਼ਕਲ ਹੋ ਗਿਆ ਤਾ ਜੀ, ਡੰਡੇ ਦੇ ਸਹਾਰੇ ਨਾਲ ਚੱਲਦੇ ਤੇ ਜੀ।
ਕਦੋਂ ਲੈ ਗਏ ਤੇ ਦਵਾਈ ਸਾਡੀ?
ਤੁਹਾਡੀ ਦਵਾਈ ਪਹਿਲਾਂ ਛੱਬੀ ਜਨਵਰੀ ਨੂੰ ਲੈ ਗਏ ਤੇ ਜੀ।
ਛੱਬੀ ਜਨਵਰੀ ਨੂੰ ਲੈ ਗਏ ਤੇ ਦੋ ਮਹੀਨੇ ਚ?
ਹਾਂਜੀ ਹਾਂਜੀ ਹਾਂਜੀ, ਦੋ ਮਹੀਨੇ ਮੇਰੀ ਐਨ ਸਰੀਰ ਸੈੱਟ ਹੋ ਗਿਆ ਜੀ, ਐਨ ਬਿਲਕੁਲ ਰਿਕਵਰ ਹੋ ਗਿਆ ਸਰੀਰ ਜੀ। ਆਪਣੇ ਆਪ ਤੁਰ ਲੈਂਦਾ, ਕਿਲੋ ਡੇਢ ਕਿਲੋਮੀਟਰ ਰਸਤਾ, ਕੋਈ ਦਮ ਨਹੀਂ ਚੜ੍ਹਦਾ ਜੀ, ਬਿਲਕੁਲ ਠੀਕ ਚੱਲਦੇ ਜੀ।
ਸਾਹ ਵੀ ਚੜ੍ਹਦਾ ਤਾ ਤੁਹਾਨੂੰ?
ਹਾਂ, ਦਮ ਚੜ੍ਹ ਜਾਂਦਾ ਤਾ ਜੀ, ਬੈਠਣਾ ਪੈਂਦਾ ਤਾ ਥੋੜ੍ਹੀ ਦੂਰ ਜਾ ਕੇ।
ਸਹਾਰਾ ਲੈ ਕੇ ਉੱਠਣਾ ਪੈਂਦਾ ਤਾ?
ਹਾਂ, ਸਹਾਰਾ ਲੈ ਕੇ ਉੱਠਣਾ ਪੈਂਦਾ ਤਾ ਜੀ।
ਹੁਣ ਤੁਰ ਕੇ ਖੜੇ ਹੋ ਕੇ ਤੇ ਤਰ ਕੇ ਦਿਖਾਇਓ ਮਾੜਾ ਜਿਹਾ ਅੱਗੇ ਪਿੱਛੇ।
ਅਬ ਕੋਈ ਸਹਾਰਾ ਨਹੀਂ, ਕੋਈ ਕੁਛ ਨਹੀਂ ਜੀ। ਅਬ ਤਾਂ ਮੈਂ ਬਿਲਕੁਲ ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ ਹੈ ਜੀ ਮੈਨੂੰ,
ਠੀਕ ਹੈ।
ਕੋਈ ਇਹ ਨਹੀਂ ਹੈ ਜੀ।
ਫੋਨ ਨੰਬਰ ਬੋਲਿਓ ਆਪਣਾ ਜੀ।
ਸਤਾਨਵੇਂ ਤਿੰਨ ਸੌ ਇਕਾਹਠ ਤਿਹੱਤਰ ਸੱਤ ਸੌ ਅਠਾਈ।
ਮਤਲਬ ਕੋਈ ਵੀ ਬੰਦਾ ਤੁਹਾਨੂੰ ਕਾਲ ਕਰ ਸਕਦਾ ਹੈ, ਪੁੱਛ ਸਕਦਾ ਹੈ?
ਬਿਲਕੁਲ ਜੀ, ਜਦ ਮਰਜੀ।
ਕੋਈ ਗੱਲ ਨਹੀਂ, ਜਦ ਮਰਜ਼ੀ।
ਇਹਨਾਂ ਦੀ ਸਰ ਦੋ ਹਜ਼ਾਰ ਚੌਦਾਂ ਤੇ ਪੀਜੀਆਈ ਤੇ ਦਵਾਈ ਚੱਲ ਰਹੀ।
ਠੀਕ ਹੈ।
ਹਾਂਜੀ, ਜਿਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਿਆ।
ਦੋ ਮਹੀਨੇ 'ਚ ਫਰਕ ਪਿਆ ਜੀ?
ਦੋ ਮਹੀਨੇ ਜੀ ਬਿਲਕੁਲ ਕੰਟਰੋਲ ਹੋ ਗਿਆ।
ਓਕੇ।
ਦੱਸਿਓ ਤੇ ਕਿਹੜੀ ਜਗ੍ਹਾ ਤੁਸੀਂ ਕੰਮ ਕਰਦੇ ਹੋ?
ਮੇਰਾ ਨਾਮ ਕੁੰਦਨ ਸਿੰਘ ਧੀਮਾਨ ਹੈ। ਮੈਂ ਪੰਚਕਰਮਾ ਥੈਰੇਪਿਸਟ ਹਾਂ ਔਰ ਆਯੁਰਵੈਦਿਕ ਫਾਰਮਾਸਿਸਟ ਹਾਂ ਤੇ ਘਨੌਲੀ ਬੈਰੀਅਰ ਤੇ ਆ, ਰੋਪੜ ਤੋਂ ਨੌਂ ਕਿਲੋਮੀਟਰ ਹੈ, ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ। ਧੁੰਨੀ ਵਿੱਚ ਦਵਾਈ ਪਾ ਕੇ ਬੰਦਾ ਠੀਕ ਹੁੰਦਾ ਹੈ। ਧੁੰਨੀ ਦੇ ਨਾਲ ਸਾਡਾ ਸਰੀਰ ਅਟੈਚ ਹੈ। ਸਾਰੀਆਂ ਨਾੜੀਆਂ, ਬਹੱਤਰ ਹਜ਼ਾਰ ਅੱਠ ਸੌ ਚੌਂਹਠ ਨਾੜੀਆਂ ਦਾ ਗੁੱਛਾ ਹੈ ਸਾਡੀ ਧੁੰਨੀ ਦੇ ਬੈਕ ਸਾਈਡ ਤੇ। ਜਦ ਬੱਚਾ ਮਤਲਬ ਗਰਭ ਧਾਰਨ ਹੁੰਦਾ ਹੈ ਤਾਂ ਉਹਨੂੰ ਖੁਰਾਕ ਧੁੰਨੀ ਰਾਹੀਂ ਜਾਂਦੀ ਹੈ ਤੇ ਧੁੰਨੀ ਦਾ ਨਾੜੂਆ ਹੁਣ ਤਾਂ ਬੈਂਕ ਬਣਨ ਲੱਗ ਗਏ, ਕਿਉਂਕਿ ਧੁੰਨੀ ਦੇ ਨਾੜੂਏ ਨਾਲ ਵੀ ਪਹਿਲਾਂ ਇਲਾਜ ਹੁੰਦਾ ਤਾਂ ਸਾਡੇ ਸਿਆਣੇ ਕਰਦੇ ਤੇ ਜਦ ਕਿਸੇ ਨੂੰ ਕੋਈ ਭਿਆਨਕ ਰੋਗ ਲੱਗ ਜਾਂਦਾ ਤਾਂ ਉਸ ਨਾੜੂਏ ਦੀ ਰਾਖ ਬਣਾ ਕੇ ਖਿਲਾ ਦਿੱਤੀ ਜਾਂਦੀ ਸੀ। ਅੱਜ ਕੱਲ੍ਹ ਉਸ ਦੀ ਵੈਕਸੀਨ ਬਣਨ ਲੱਗ ਗਈ ਤੇ ਦੇਖਿਆ ਹੀ ਆ ਪੀਜੀਆਈ, ਚੰਡੀਗੜ੍ਹ, ਬੰਬੇ, ਅਮਰੀਕਾ, ਸਾਰੇ ਪਾਸੇ ਇਹਦਾ ਬੈਂਕ ਬਣਨ ਲੱਗ ਗਏ। ਸਾਡੀ ਧੁੰਨੀ ਦਾ ਨਾੜੂਆ ਜਮ੍ਹਾਂ ਹੋਣ ਲੱਗ ਗਿਆ ਉੱਥੇ, ਕਿਉਂਕਿ ਧੁੰਨੀ ਹੀ ਇੱਕ ਧੁੰਨੀ ਨੇ ਸਾਡਾ ਸਰੀਰ ਬਣਾਇਆ ਹੈ। ਧੁੰਨੀ ਨੂੰ ਪਤਾ ਹੁੰਦਾ ਬਲੋਕੇਜ ਕਿੱਥੇ ਆ, ਕਿਹੜੀ ਨਾੜੀ ਸਾਡੀ ਸੁੱਕ ਰਹੀ ਆ, ਕਿਹੜਾ ਅੰਗ ਸਾਡਾ ਖੜਨੇ ਵਾਲਾ ਹੈ, ਕਿੱਥੇ ਪ੍ਰੋਬਲਮ ਆਉਣੀ ਵਾਲੀ ਹੈ, ਧੁੰਨੀ ਨੂੰ ਪਤਾ ਹੁੰਦਾ ਹੈ। ਅਸੀਂ ਦੇਖਿਆ ਨਾ ਸਿਆਣੇ ਧੁੰਨੀ ਨੂੰ ਤੇਲ ਲਾਉਂਦੇ ਹੁੰਦੇ ਤੇ ਪਹਿਲਾਂ ਹਨਾ, ਸਾਡੇ ਬੁੱਲ ਫਟਦੇ ਆ, ਅਸੀਂ ਧੁੰਨੀ ਨੂੰ ਤੇਲ ਲਾਉਂਦੇ ਆ, ਪੈਂਤੀ ਚਾਲੀ ਮਿੰਟ 'ਚ ਬੁੱਲ ਠੀਕ ਹੋ ਜਾਂਦੇ ਆ ਸਿਰਫ ਸਰੋਂ ਦਾ ਤੇਲ ਲਾਣੇ ਨਾਲ। ਸਰੋਂ ਦੇ ਤੇਲ ਨਾਲ ਇੰਨਾ ਕਮਾਲ ਹੁੰਦਾ ਹੈ ਵੀ ਚਮੜੀ ਵਿੱਚ ਲਚਕੀਲਾਪਣ ਰਹਿੰਦਾ ਧੁੰਨੀ ਚ ਲਾਣੇ ਨਾਲ। ਤੇ ਬਾਕੀ ਵੀ ਸਾਰੇ ਹੋਰ ਔਸ਼ਧੀਆਂ ਹੈਗੀਆਂ ਜਿਨ੍ਹਾਂ ਦੇ ਧੁੰਨੀ ਚ ਪਾਣੇ ਨਾਲ ਬਹੁਤ ਸਾਰੇ ਸਰੀਰ ਨੂੰ ਫਾਇਦੇ ਹੁੰਦੇ ਆ। ਆ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਆ।
ਤੁਸੀਂ ਕਿਵੇਂ ਪ੍ਰੋਸੈਸ ਕਰਦੇ ਹੋ ਇਹਦਾ, ਜਿਹੜਾ ਤੁਸੀਂ ਧੁੰਨੀ ਦੇ ਨਾਲ ਤੇਲ ਦੇ ਨਾਲ ਇਲਾਜ ਕਰਦੇ ਹੋ, ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕਰਦੇ ਹੋ ਤੇ ਕਿਵੇਂ ਪ੍ਰੋਸੈਸ ਕਰਦੇ ਹੋ?
ਦੇਖੋ, ਬਿਮਾਰੀ ਤਾਂ ਹੁਣ ਜਮਾਂਦਰੂ ਰੋਗ ਵੀ ਹੋਵੇ ਚਾਹੇ ਕਿਸੇ ਨੂੰ, ਹੁਣ ਜਮਾਂਦਰੂ ਰੋਗ ਦੇ ਸਿਰ ਦਰਦ ਤੋਂ ਪੈਰਾਂ ਤੋਂ ਲੈ ਕੇ ਸਿਰ ਤੱਕ ਜਿਹੜੀ ਵੀ ਕੋਈ ਪ੍ਰੋਬਲਮ ਆਈ ਹੈ ਬੋਡੀ ਦੇ ਵਿੱਚ, ਚਾਹੇ ਕੈਂਸਰ ਵੀ ਹੈ, ਚਾਹੇ ਸ਼ੂਗਰ ਹੈ, ਇਨਸੂਲਿਨ ਲੱਗਦੀ ਹੈ, ਬਵਾਸੀਰ ਹੈ, ਲਕੋਰੀਆ ਹੈ, ਧਾਤ ਪੈਂਦੀ ਹੈ ਹਨਾ, ਚਮੜੀ ਦੇ ਰੋਗ ਹੈ, ਅਲਰਜੀ ਹੈ, ਛਿੱਕਾਂ, ਧੂੜ ਅਲਰਜੀ ਦੀਆਂ ਹਨ, ਅੱਖਾਂ ਦੀ ਪ੍ਰੋਬਲਮ, ਕੰਨਾਂ ਦੀ ਪ੍ਰੋਬਲਮ, ਡੁੱਲਦੇ ਕੰਨ, ਕੰਨ ਦਰਦ ਕਰਦੇ ਹਨ, ਇਹ ਟੋਟਲ ਸਾਰਿਆਂ ਨੂੰ ਕੰਟਰੋਲ ਕਰਦੀ ਆ, ਸਾਰੀਆਂ ਬਿਮਾਰੀਆਂ ਤੇ ਕੰਮ ਕਰਦੀ ਆ। ਤੇ ਮਤਲਬ ਹਜ਼ਾਰਾਂ ਲੋਕ ਇਸ ਚੀਜ਼ ਦਾ ਫਾਇਦਾ ਲੈ ਚੁੱਕੇ ਆ। ਤੁਸੀਂ ਦੇਖਿਆ YouTube, Facebook, Instagram ਤੇ ਅੱਜ ਕੱਲ੍ਹ ਧੁੰਨੀ ਵਾਲੇ ਤੇਲ ਨੂੰ ਲੈ ਕੇ ਕਿੰਨੀ ਕੁ ਦੌੜ ਲੱਗੀ ਵੀ ਆ। ਲੇਕਿਨ ਜਿਹੜੀ ਧੁੰਨੀ ਵਾਲੀ ਦਵਾਈ ਸਭ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਆਈ ਸੀ, ਭਾਰਤ ਸਰਕਾਰ ਦੁਆਰਾ ਪਾਸ ਕੀਤੀ ਗਈ ਸੀ ਦੋ ਹਜ਼ਾਰ ਉੱਨੀ ਦਸੰਬਰ ਦੇ ਵਿੱਚ ਨਾਭੀ ਅੰਮ੍ਰਿਤ ਪਾਸ ਹੋਇਆ ਸੀਗਾ। ਤੇ ਉਸ ਟਾਈਮ ਤੋਂ ਅਸੀਂ ਕੰਮ ਕਰ ਰਹੇ ਆ, ਉਸ ਤੋਂ ਪਹਿਲਾਂ ਵੀ ਕਰ ਰਹੇ ਸੀਗੇ, ਕਿਉਂਕਿ ਅੱਜ ਜਿੱਥੇ ਅਸੀਂ ਖੜੇ ਆ ਸਾਡੀ ਕਈ ਸਾਲਾਂ ਦੀ ਮਿਹਨਤ ਆ, ਇਸ ਕਰਕੇ ਖੜੇ ਆ। ਔਰ ਸਾਡੇ ਜਿਹੜੇ ਰਿਜ਼ਲਟਸ ਆ ਉਹਨਾਂ ਤੇ ਅਸੀਂ ਖੜੇ ਆ। ਸਾਡੇ ਤਾਂ ਰਿਜ਼ਲਟ ਬੋਲਦੇ ਆ, ਆਪਾਂ ਤਾਂ ਬਹੁਤ ਕੁਝ ਬੋਲੀ ਜਾਵਾਂਗੇ, ਪਰ ਪ੍ਰੈਕਟੀਕਲੀ ਜਿਹੜੇ ਲੋਕ ਅੱਜ ਸਾਡੇ ਕੋਲ ਆਏ ਹੋਏ ਤੁਸੀਂ ਉਹਨਾਂ ਨੂੰ ਲਾਈਵ ਪੁੱਛ ਸਕਦੇ ਆ ਵੀ ਕੀ ਕੀ ਪ੍ਰੋਬਲਮ ਸੀ, ਕਿਉਂ ਆਏ ਆ ਔਰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ ਹਨਾ, ਤੁਸੀਂ ਉਹਨਾਂ ਤੋਂ ਗੱਲ ਕਰ ਸਕਦੇ। ਇਸ ਪ੍ਰੋਸੈਸ ਨੂੰ ਪੰਚਕਰਮਾ ਕਿਹਾ ਜਾਂਦਾ ਹੈ ਔਰ ਅਸੀਂ ਪੰਜ ਤੱਤਾਂ ਨੂੰ ਬੈਲੈਂਸ 'ਚ ਲਿਆਉਣ ਦੀ ਪ੍ਰਕਿਰਿਆ ਬਾਰੇ ਤੁਹਾਨੂੰ ਦੱਸਦੇ ਆ।
ਕੋਈ ਮਤਲਬ ਪੰਚਕਰਮਾ ਕਹਿੰਦੇ। ਠੀਕ।
ਜਦ ਤੱਕ ਸਾਡੇ ਸਰੀਰ ਦੇ ਪੰਜ ਤੱਤ ਬੈਲੈਂਸ 'ਚ ਨਹੀਂ ਆਉਂਦੇ, ਆਹ ਅਗਨੀ ਹੈ, ਹਵਾ, ਆਕਾਸ਼, ਪ੍ਰਿਥਵੀ ਤੇ ਪਾਣੀ, ਇਹਨਾਂ ਦੇ ਇਨਬੈਲੈਂਸ ਹੋਣੇ ਦੇ ਨਾਲ ਹੀ ਸਾਨੂੰ ਪ੍ਰੋਬਲਮ ਆਉਂਦੀ ਆ। ਜਦ ਤੱਕ ਇਹ ਬੈਲੈਂਸ ਨਹੀਂ ਆਉਂਦੇ, ਆਪਾਂ ਜਿੱਥੇ ਮਰਜ਼ੀ ਤੇ ਜਿਹੜੀ ਮਰਜ਼ੀ ਮੈਡੀਸਿਨ, ਜਿਹੜਾ ਮਰਜ਼ੀ ਟ੍ਰੀਟਮੈਂਟ ਲੈ ਲਈਏ, ਨਹੀਂ ਠੀਕ ਹੋ ਸਕਦੇ।
ਤੁਹਾਡੇ ਕਹਿਣ ਦਾ ਮਤਲਬ ਹੈ
ਟੈਂਪਰੇਰੀ ਐ ਬਸ, ਦਵਾਈ ਖਾਈ ਜਾਓ, ਜਦ ਤੱਕ ਦਵਾਈ ਖਾ ਰਹੇ ਤਦ ਤੱਕ ਆਰਾਮ ਹੈ। ਜਦ ਦਵਾਈ ਬੰਦ ਹੋਊਗੀ ਤਾਂ ਫਿਰ ਫਿਰ ਸ਼ੁਰੂ ਹੋ ਜਾਂਦਾ ਹੈ। ਹੁਣ ਇੱਕ ਰੋਗ ਦੀ ਦਵਾਈ ਖਾਂਦੇ ਆ, ਇੱਕ ਰੋਗ ਨੂੰ ਦਬਾਣੇ ਦੀ ਖਾਤਰ ਦੂਸਰਾ ਰੋਗ ਖੜਾ ਹੋ ਜਾਂਦਾ। ਜਿੱਦਾਂ ਹੁਣ ਤੁਹਾਨੂੰ ਪਤਾ ਸ਼ੂਗਰ ਵਾਲਾ ਬੰਦਾ ਦਵਾਈ ਖਾ ਰਿਹਾ, ਉਹਦੇ ਗੁਰਦੇ ਫੇਲ ਹੋ ਜਾਂਦੇ ਆ, ਹਾਰਟ ਫੇਲ ਹੋ ਜਾਂਦਾ, ਸਕਿਨ ਦੀ ਅਲਰਜੀ ਹੋ ਜਾਂਦੀ ਆ। ਹਨ ਹਰ ਮਤਲਬ ਕਹਿਣ ਦਾ ਵੀ ਬੰਦਾ ਪਰੇਸ਼ਾਨ ਆ। ਲੇਕਿਨ ਤੁਸੀਂ ਸੁਣਿਆ ਹੋਣਾ ਨਾ, ਕੰਨਾਂ ਦਾ ਡਾਕਟਰ, ਅੱਖਾਂ ਦਾ ਡਾਕਟਰ, ਸਕਿਨ ਦਾ ਡਾਕਟਰ, ਹੱਡੀਆਂ ਦਾ ਡਾਕਟਰ, ਗੋਡਿਆਂ ਦਾ ਡਾਕਟਰ, ਪਰ ਧੁੰਨੀ ਸਾਡੇ ਸਰੀਰ ਦਾ ਡਾਕਟਰ ਹੈ, ਕਿਉਂਕਿ ਧੁੰਨੀ ਨੇ ਸਾਰਾ ਸਰੀਰ ਬਣਾਇਆ ਹੈ। ਇਸ ਕਰਕੇ ਧੁੰਨੀ ਵਿੱਚ ਦਵਾਈ ਪਾਉਣ ਨਾਲ ਬੰਦਾ ਠੀਕ ਹੁੰਦਾ ਹੈ। ਅਸੀਂ ਕਹਿੰਦੇ ਧੁੰਨੀ ਵਿੱਚ ਦਵਾਈ ਪਾਓ, ਗੁਪਤ ਰੋਗਾਂ ਤੋਂ ਰਾਹਤ ਪਾਓ, ਧੁੰਨੀ ਵਿੱਚ ਦਵਾਈ ਪਾਓ, ਪੰਜ ਤੱਤਾਂ ਨੂੰ ਬੈਲੈਂਸ ਚ ਲਿਆਓ, ਧੁੰਨੀ ਵਿੱਚ ਦਵਾਈ ਪਾਓ।
ਜਿਵੇਂ ਕਿ ਤੁਸੀਂ ਦੱਸਿਆ ਕਿ ਸਾਡੇ ਬਜ਼ੁਰਗ ਵੀ ਪਹਿਲੇ ਸਾਨੂੰ ਬੱਚਿਆਂ ਨੂੰ ਕਹਿੰਦੇ ਹੁੰਦੇ ਸੀ।
ਸਾਡੇ ਬਜ਼ੁਰਗ ਵੀ ਧੁੰਨੀ ਨਾਲ ਹੀ ਠੀਕ ਹੁੰਦਾ ਸਾਰਾ ਕੁਝ। ਹੁਣ ਮਾੜੀ ਜਿਹੀ ਕਿਸੇ ਨੂੰ ਧਰਨ ਹੋ ਜਾਵੇ, ਬੰਦੇ ਦੇ ਅੰਦਰ ਪਾਣੀ ਵੀ ਨਹੀਂ ਲੰਘਦਾ ਹੈਗਾ, ਕਿਉਂਕਿ ਧੁੰਨੀ ਆਪਣੀ ਜਗ੍ਹਾ ਤੇ ਹਿੱਲ ਜਾਂਦੀ ਆ।
ਮੈਕਸਿਮਮ ਕਿਹੜੀ ਬਿਮਾਰੀ ਦੇ ਲੋਕ ਜਿਹੜੇ ਤੁਹਾਡੇ ਕੋਲ ਇਲਾਜ ਕਰਾਉਣ ਆਉਂਦੇ ਆ?
ਸਾਡੇ ਕੋਲ ਸਾਰੀ ਪ੍ਰੋਬਲਮਸ ਦੇ ਲੋਕ ਆਉਂਦੇ ਆ। ਲੇਡੀਜ਼ ਦੇ ਰੋਗ ਆ ਜਿਹੜੇ ਹਨਾ, ਜਿੱਦਾਂ ਕਿਸੇ ਨੂੰ ਪੀਰੀਅਡਸ ਨਹੀਂ ਆਉਂਦੇ ਜਾਂ ਲਕੋਰੀਆ ਹੈ ਹਨਾ, ਜਾਂ ਮਤਲਬ ਬੱਚਾਦਾਨੀ ਚ ਰਸੋਲੀਆਂ ਹੈ, ਫੰਗਲ ਇਨਫੈਕਸ਼ਨ ਹੈ, ਤੇ ਹੋਰ ਵੀ ਗੁਪਤ ਰੋਗ, ਬੰਦਿਆਂ ਦੇ ਵੀ ਚਮੜੀ ਦੇ ਰੋਗ, ਟੋਟਲੀ ਜੋ ਵੀ ਹੈ। ਜੋ ਹੁਣ ਦੇਖੋ ਯਾਦ ਤਾਂ ਹੈ ਨਹੀਂ, ਪਰ ਟੋਟਲੀ ਸਾਰੇ ਬੰਦੇ ਠੀਕ ਹੋ ਰਹੇ।
ਵੈਸੇ ਕੋਈ ਇੱਦਾਂ ਦਾ ਪੇਸ਼ੈਂਟ ਵੀ ਹੈ ਜਿਹਦਾ ਜਿਹੜਾ ਇਲਾਜ ਕਰਾਉਣ ਆਇਆ ਹੋਵੇ ਤੇ ਤੁਹਾਨੂੰ ਵੀ ਯਕੀਨ ਨਾ ਹੋਇਆ ਹੋਵੇ ਵੀ ਇਹਦਾ ਵੀ ਮੈਂ ਇਲਾਜ ਕਰ ਸਕਦਾ, ਤੇ ਉਹ- ਉਹਨਾਂ ਵੀ ਫਾਇਦਾ ਹੋਇਆ ਹੋਵੇ ਤੁਹਾਡੇ ਇਸ ਇਲਾਜ ਨਾਲ?
ਹਾਂਜੀ, ਬਹੁਤ ਅਚੰਭਾ ਹੋ ਜਾਂਦਾ ਹੈ।
ਕੋਈ ਦੱਸ ਸਕਦੇ ਕੋਈ ਇੱਦਾਂ ਦਾ ਇੰਸੀਡੈਂਟ ਤੁਸੀਂ ਦੱਸਣਾ ਚਾਹੋਗੇ?
ਬਿਲਕੁਲ, ਬਹੁਤ ਅਚੰਭਾ ਹੁੰਦਾ ਜਦ ਪਤਾ ਲੱਗਦਾ ਕਿਸੇ ਦਾ ਵੀ ਦੇਖੋ ਵੀਹ ਸਾਲ ਤੋਂ ਬੀਪੀ ਦੀ ਗੋਲੀ ਚੱਲ ਰਹੀ ਆ, ਜਾਂ ਕਿਸੇ ਨੂੰ ਪੀਜੀਆਈ ਨੇ ਨਾ ਕਰਤੀ ਸੀ ਵੀ ਕੈਂਸਰ ਹੈ, ਸੇਵਾ ਕਰ ਲਓ, ਉਹ ਵੀ ਆਏ ਹੋਏ ਨੇ। ਉਹਨਾਂ ਨਾਲ ਗੱਲ ਕਰ ਸਕਦੇ ਤੁਸੀਂ, ਜਿਨ੍ਹਾਂ ਤੇ ਹੈ ਸੀ ਪ੍ਰੋਬਲਮ, ਜਿਨ੍ਹਾਂ ਦੇ ਫਾਦਰ ਨੂੰ ਵੀ ਪ੍ਰੋਬਲਮ ਸੀਗੀ।
ਠੀਕ
ਤੇ ਤੁਹਾਡੇ ਮਤਲਬ ਆਹ ਲੋਕਲ ਵੀ ਸਾਡੇ ਕਾਫੀ ਰਿਜ਼ਲਟ ਨੇ ਜਿਹੜੇ ਮਤਲਬ ਸ਼ੂਗਰ, ਕਿਡਨੀ, ਜਿਹਨੂੰ ਕਿਡਨੀ ਬਾਰੇ ਕਹਿ ਦਿੱਤਾ ਸੀ ਡਾਇਲਸਿਸ ਕਰਾਉਣੀ ਪੈਣੀ ਆ, ਡਾਇਲਸਿਸ ਨਹੀਂ ਹੁੰਦੀ ਹੈਗੀ, ਇਨਸੂਲਿਨ ਬੰਦ ਹੋ ਜਾਂਦੀ ਹੈ, ਮਿਰਗੀ ਦੇ ਦੌਰੇ ਬੰਦ ਹੋ ਜਾਂਦੇ ਆ ਧੁੰਨੀ ਚ ਦਵਾਈ ਪਾਣੇ ਦੇ ਨਾਲ।
ਹਾਂਜੀ, ਠੀਕ ਹੈ। ਤੇ ਜਿਵੇਂ ਕਿ ਤੁਸੀਂ ਕਿਹਾ ਤੇ ਅਸੀਂ ਗੱਲ ਵੀ ਕਰ ਲੈਂਦੇ ਹਾਂ, ਤੁਹਾਡੇ ਇੱਥੇ ਮੌਜੂਦ ਹੈ ਕਲੀਨਿਕ ਦੇ। क्या बीमारी थी आपको?
मेरा नाम निशित कुमार है, मैं नूह कॉलोनी का रहने वाला हूँ और मेरा ट्रांसपोर्ट का काम है अंबुजा में। ठीक है, मेरे को शुगर की प्रॉब्लम थी और शुगर के साथ थोड़ा बीपी भी था और थकान ये सब रहती थी और पाइल्स का प्रॉब्लम था। तो बहुत दिनों से मैं परेशान था इस पाइल्स की प्रॉब्लम से, बहुत ज़्यादा दिनों से परेशान था पाइल्स से और शुगर से। तो मेरे को यही बलराम जी मेरे को लेकर के आए थे यहाँ पे कि मैं चलो दवाई दिलवाता हूँ। मैं फरवरी में फरवरी पंद्रह फरवरी के आसपास मैं यहाँ पे आया था और इनसे दवाई ले गया था। मैं दवाई लिया मैं तो मतलब मेरे को दस दिन बाद मेरे को फ़र्क लगने लगा और यही दवाई थी, ठीक है, दस पंद्रह दिन के फ़र्क लगने लगा और आज मेरा नहीं भी तो नाइन्टी परसेंट क्लियर है।
ये दवाई का यूज़ कैसे किया आपने?
ये तीन दवाई है इसमें, एक नाभि में डालने वाली है, एक हाथ में और पैरों में लेने के लिए और एक पीने के लिए।
अब कैसा महसूस कर रहे हो इतने ट्रीटमेंट के बाद?
पानी में बहुत ज़्यादा बहुत ज़्यादा रिलीफ महसूस कर रहा हूँ मैं इससे। और मैं लोगों को और लोगों को रिकमेंड करता है कि और दवाई लो, थोड़ा टाइम लगेगा लेकिन टाइम से क्लियर हो जाता, सारा ठीक हो जाएगा आपका।
ठीक है, लोगों
जो भी बीमारी है, जो आप सोच रहे हैं कि जो ठीक नहीं हो सकता, वो बीमारी भी ठीक हो।
ਠੀਕ।
ਨਸੀਬ ਸਿੰਘ ਹੈ ਜੀ।
ਹਾਂਜੀ, ਕਿੱਥੋਂ ਆਏ ਹੋ ਭਾਜੀ?
ਬੜੇ ਪਿੰਡ ਦੇ, ਬੜੇ ਪਿੰਡ ਦੇ ਭਰਸੜ ਦੇ ਨਾਲੇ ਹੈ।
ਕਿੱਥੋਂ? ਕੀ ਪ੍ਰੋਬਲਮ ਸੀ ਤੁਹਾਨੂੰ?
ਕਿਡਨੀਆਂ ਦੀ ਪ੍ਰੋਬਲਮ ਸੀ।
ਕਿਡਨੀ ਦੀ ਖਤਮ।
ਕਿਡਨੀ ਦੀ।
ਹਾਂਜੀ।
ਤੇ ਇੱਥੇ ਕਿਵੇਂ ਇਲਾਜ ਕਰਾਇਆ ਫਿਰ ਤੁਸੀਂ? ਕਿੰਨੀ ਦੇਰ ਹੋ ਗਈ ਤੁਹਾਨੂੰ ਇਲਾਜ ਕਰਾਉਂਦੇ?
ਇਹ ਪਤਾ ਲੱਗਿਆ।
ਸਾਲ ਕੁ ਹੋ ਗਿਆ।
ਤੁਸੀਂ ਦੱਸ ਦਿਓ ਕਿੰਨਾ ਟਾਈਮ?
ਹਾਂਜੀ, ਇਹਨਾਂ ਸਾਲ ਕੁ ਦੇ ਕਰੀਬ ਹੋ ਗਏ। ਕ੍ਰੇਟਾਨਾਈਨ ਇਹਨਾਂ ਦਾ ਛੇ ਦੇ ਕਰੀਬ ਰਹਿੰਦਾ ਸੀਗਾ ਜੀ, ਅਤੇ ਜਦੋਂ ਦਾ ਇਹ ਸ਼ੁਰੂ ਕੀਤਾ ਉਹ ਤੋਂ ਬਾਅਦ ਇਹ ਡੇਢ ਦੋ 'ਤੇ ਆ ਗਿਆ ਜਿਹੜੇ ਧੁੰਨੀ 'ਚ ਪਾਣ ਕਰਕੇ।
ਠੀਕ ਹੈ। ਕਿੰਨਾ ਕੁ ਫਾਇਦਾ ਹੋਇਆ ਤੁਹਾਨੂੰ ਇਹਨਾਂ ਨਾਲ?
ਇਹਨਾਂ ਨੂੰ ਤਕਰੀਬਨ ਸੱਤਰ ਪਰਸੈਂਟ ਫਾਇਦਾ ਜੀ।
ਠੀਕ ਹੈ, ਹਾਲੇ ਵੀ ਤੁਹਾਡਾ ਟ੍ਰੀਟਮੈਂਟ ਚੱਲ ਰਿਹਾ?
ਹਾਂਜੀ ਹਾਂਜੀ।
ਹਾਂਜੀ।
ਅੱਜ ਵੀ ਤੁਸੀਂ ਦਵਾਈ ਲੈਣ ਆਏ ਹੋ?
ਹੁਣ ਤਾਂ ਜ਼ਿਆਦਾ ਕਰਕੇ ਗੋਡੇ ਦੀ ਤਕਲੀਫ ਹੈ ਜੀ, ਹੋਰ ਕੋਈ ਤਕਲੀਫ ਨਹੀਂ।
ਅੱਛਾ ਜੀ, ਗੋਡੇ ਦੀ ਵੀ ਤਕਲੀਫ ਹੈ।
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਬਾਬਾ ਜੀ ਤੁਹਾਡੀ?
ਸੱਤਰ ਪਝੱਤਰ ਨੂੰ ਪੁੱਜ ਗਏ।
सत्तर पचहत्तर के। कब से इलाज करवा रहे हो यहाँ पे?
मेरा नाम बलराम शर्मा है।
हाँ जी।
मैं मेरे को बहुत टाइम से टाइफाइड होता था हर साल।
हम्म।
अठारह में बहुत ज़्यादा प्रॉब्लम थी मेरे को, ब- बचने का भी कोई पता नहीं था और पीजीआई ने भी मेरे को मना कर दिया था खुद ही।
ओके।
मेरी बेंच में मैं आज फ़ोन चला रहा हूँ, मैं फ़ोन भी नहीं चला सकता था।
ओके।
मैं चौदह सितंबर दो हज़ार बाईस से मैंने मेडिसिन शुरू की। मेरे को कोल्ड भी था, रेशा गिरता था, चेस्ट पेन थी, यानी ये ना समझ ये समझो कि बॉडी में हर एक तरह की प्रॉब्लम थी।
हम्म।
और आज मैं फिट है, उसके मैंने कोई टेस्ट नहीं कराया, दवाई आज भी यूज़ कर रहे हैं।
कब से इलाज करवा रहे हो यहाँ पे?
दो दो हज़ार बाईस, चौदह सितंबर दो हज़ार बाईस।
बाईस से।
हाँ जी, डेट है मेरे को याद।
क्या काम करते हो आप?
मेरा अपना बिजनेस है, एल आई सी का बिजनेस है।
ठीक है।
ठीक है, मैं लोकल ही हूँ।
कहाँ से आते हो? लोकल ही। अच्छा,
हाँ, मेरे फादर साहब को कैंसर हुआ था, पीजीआई ने मना कर दिया था।
ठीक।
ठीक है जी। अब उनका की फूड पाइप क्लियर हो गई है, डॉक्टर्स ने बोल दिया था, सभी पीजीआई अपना सोलह ने, आर्मी हॉस्पिटल्स ने मना कर दिया था कि आपको सेवा कर लो, घर ले जाओ। ठीक है जी। उसके बाद उन्होंने जो कि पानी नहीं पी सक रहे थे, जूस और पानी के ऊपर थे। आज उनका फूड पाइप क्लियर हो गया, गले में जो छाले वो ख़त्म हो गए, गले का क्लोट भी ख़त्म हो गया और आज वो खाना भी ले रहे हैं, दलिया खिचड़ी ग्राइंड करके रोटी भी ले रहे हैं। वीकनेस ज़रूर है, वो अभी की एक बीमारी है इतनी जिसका कोई इलाज ही नहीं है। ठीक है, आने वाले समय वो भी धीरे धीरे वो भी ठीक हो जाएगी।
क्या कहना चाहते हो लोगों को, जैसे आपने आप यहाँ पे इलाज करवाया, नाभि के जो आपने ट्रीटमेंट ली है यहाँ पे, वो करवाना चाहिए कैसे मतलब कि आपको लगा?
मैं तो सब लोगों को सजेस्ट करता हूँ कि जो भी है कि अपने मेडिसिन लो यहाँ से नाभि में, जैसे डॉक्टर साहब बोलते हैं, चाहे वो फोर्टी फाइव डेज़ या थर्टी जितने टाइम हो, उनके हिसाब से अगर आप मेडिसिन यूज़ करोगे तो हंड्रेड वन परसेंट आराम आएगा।
हम्म।
अगर आप मेडिसिन लेके यहाँ से घर लेके यहाँ रख के और घर जाके रख दोगे तो फिर एकदम तो आराम आने वाला नहीं है।
ਬਿਮਾਰੀ ਦਾ ਇਲਾਜ ਕਰਵਾਇਆ ਤੁਸੀਂ?
ਮੇਰਾ ਨਾਮ ਸੁਰੇਸ਼ ਸ਼ਰਮਾ ਜੀ, ਮੈਂ ਮੰਡੀ ਗੋਬਿੰਦਗੜ੍ਹ ਤੋਂ ਆਇਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਸ਼ੂਗਰ, ਬੀ ਪੀ ਅਤੇ ਪਿੱਤੇ 'ਚ ਪੱਥਰੀ ਅਤੇ ਮੇਰੇ ਗਦੂਦ ਵਧੇ ਹੋਏ ਤੇ ਜੀ, ਜੋ ਹੁਣ ਸੱਠ ਪਰਸੈਂਟ ਦੇ ਕਰੀਬ ਠੀਕ ਨੇ ਜੀ। ਮੈਨੂੰ ਸਵਾ ਤੋਂ ਡੇਢ ਮਹੀਨਾ ਹੋ ਗਿਆ ਜੀ ਦਵਾਈ ਲੈਂਦੇ ਨੂੰ।
ਓਕੇ। ਤੇ ਅਹ, ਮਤਲਬ ਕਿ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹਨਾਂ ਦਾ ਟ੍ਰੀਟਮੈਂਟ?
ਬਹੁਤ ਵਧੀਆ ਲੱਗਿਆ ਜੀ। ਹਾਂਜੀ।
ਠੀਕ ਹੈ, ਕਿਆ ਕਹਿਣਾ ਚਾਹੋਗੇ ਹੋਰ ਵੀ ਲੋਕਾਂ ਨੂੰ?
ਹੋਰ ਲੋਕਾਂ ਨੂੰ ਇਹ ਹੈ ਵੀ ਬਿਮਾਰੀਆਂ ਇੱਥੇ ਸਾਰੀਆਂ ਠੀਕ ਹੁੰਦੀਆਂ ਨੇ ਜੀ, ਪਰਹੇਜ਼ ਨਾਲ ਅਤੇ ਦਵਾਈ ਨੂੰ ਸਹੀ ਤਰ੍ਹਾਂ ਵਰਤਣ ਨਾਲ ਜੀ।
ਕੀ ਕਹਿਣਾ ਤੁਹਾਡਾ, ਜਿੱਦਾਂ ਲੋਕ ਇੰਗਲਿਸ਼ ਦਵਾਈ ਦਾ ਵੀ ਯੂਜ਼ ਕਰਦੇ ਨੇ, ਆਪਰੇਸ਼ਨ ਵੀ ਕਰਵਾਉਂਦੇ ਨੇ, ਇੱਕ ਨਾਭੀ ਦੇ ਤੇਲ ਨਾਲ ਜਿੱਦਾਂ ਕਿ ਦੱਸ ਰਹੇ ਨੇ ਤੁਸੀਂ?
ਉਹ ਆਪਰੇਸ਼ਨ ਤੋਂ ਬਚਿਆ ਜਾਊਗਾ ਜੀ, ਹਰੇਕ ਆਪਰੇਸ਼ਨ ਤੋਂ ਇੱਥੇ ਬਚਿਆ ਜਾਊਗਾ ਜੀ ਇਸ ਟਰੀਟਮੈਂਟ ਨਾਲ।
ਠੀਕ।
ਹਾਂਜੀ।
ਕਿਹੜੀ ਬਿਮਾਰੀ ਦਾ ਤੁਸੀਂ ਇਲਾਜ ਕਰਾਇਆ ਹੈ?
ਮੇਰਾ ਨਾਮ ਪ੍ਰਭਜੋਤ ਸਿੰਘ, ਮੈਂ ਹੁਸ਼ਿਆਰਪੁਰ ਤੋਂ, ਡਿਸਟ੍ਰਿਕਟ ਪਿੰਡ ਫਗਲਾਣੇ ਤੋਂ। ਅਤੇ ਮੇਰੇ ਮਾਤਾ ਜੀ ਹੁਣੀ ਸੀਗੇ।
ਕੀ ਪ੍ਰੋਬਲਮ ਸੀ ਤੁਹਾਨੂੰ? ਅੱਛਾ।
ਅਤੇ ਉਹਨਾਂ ਨੂੰ ਨਾ ਸ਼ੂਗਰ ਦੀ ਬਹੁਤ ਯਾਨੀ ਕਿ ਬਿਮਾਰੀ ਸੀਗੀ, ਬੀ ਪੀ ਵੀ ਘੱਟਦਾ ਵੱਧਦਾ ਸੀਗਾ ਅਤੇ ਗੋਡਿਆਂ ਦਰਦਾਂ ਵੀ ਹੁੰਦੀਆਂ।
ਪਹਿਲੇ ਵੀ ਕਿਤੇ ਦਵਾਈ ਖਾਂਦੇ ਸੀ?
ਹਾਂਜੀ, ਛੇ ਸੱਤ ਸਾਲ ਤੋਂ ਕੋਈ ਜਗ੍ਹਾ ਨਹੀਂ ਛੱਡੀ, ਜਿੱਦਾਂ ਮੈਂ ਹੁਣ ਇੱਥੋਂ ਤੱਕ ਕਿ ਹਿਮਾਚਲ ਤੋਂ ਵੀ, ਧਰਮਸ਼ਾਲਾ ਤੋਂ ਅੱਗੇ ਵੀ ਦਵਾਈ ਲਿਆਂਦੀ, ਪਰ ਹੁਣ ਜਦ ਦੀ ਇੱਥੋਂ ਇੱਕ ਮਾਰਚ ਤੋਂ ਸਟਾਰਟ ਕੀਤੀ ਹੈ ਦਵਾਈ, ਉਹ ਦੋ ਵਾਰੀ ਪਾਉਂਦੇ ਆ, ਸਵੇਰ ਨੂੰ ਪਾਉਂਦੇ ਆ, ਸ਼ਾਮ ਨੂੰ ਪਾਉਂਦੇ ਆ ਖਾਣਾ ਖਾਣ ਤੋਂ ਬਾਅਦ, ਤਾਂ ਬਿਲਕੁਲ ਆਰਾਮ ਆ ਜੀ।
ਉਹਨਾਂ ਫਰਕ ਸੀ ਜੀ ਉਹਨਾਂ ਨਾਲ?
ਹਾਂਜੀ ਹਾਂਜੀ।
ਠੀਕ। ਕੀ ਕਹਿਣਾ ਚਾਹੋਗੇ ਹੋਰ ਵੀ ਪਬਲਿਕ ਨੂੰ?
ਸਾਰਿਆਂ ਨੂੰ ਇਹ ਦੱਸਦੇ ਆ ਵੀ ਇੱਥੇ ਘਨੌਲੀ ਬਾਰਡਰ ਕੋਲ ਵਧੀਆ ਇਹ ਬੂੰਦਾਂ ਵਾਲੀ ਦਵਾਈ ਮਿਲਦੀ ਆ ਧੁੰਨੀ 'ਚ ਪਾਉਣ ਨੂੰ, ਤੁਸੀਂ ਲੈ ਕੇ ਜਾਓ ਤਾਂ ਆਪਣਾ ਟਰੀਟਮੈਂਟ ਸਹੀ ਤਰੀਕੇ ਨਾਲ ਕਰੋ।
ਮੈਂ ਇੱਥੇ ਟ੍ਰੀਟਮੈਂਟ ਕਰਵਾਇਆ ਜਿੰਨਾ ਤੁਹਾਡਾ ਫਾਇਦਾ ਹੋਇਆ?
ਬਿਲਕੁਲ ਜੀ, ਬਿਲਕੁਲ ਜੀ। ਮੈਂ ਪਹਿਲਾਂ ਸਿੰਗਾਪੁਰ ਸ਼ਿਪਯਾਰਡ ਦੇ ਵਿੱਚ ਕੰਮ ਕਰਦਾ ਸੀ, ਜਿਹਦੇ ਨਾਲ ਮੈਂ ਸਿਰ ਦੇ ਉੱਤੇ ਵੈਲਡਰ ਸੀਗਾ ਅਤੇ ਰੁਮਾਲ ਬੰਨ੍ਹ ਕੇ ਰੱਖਦਾ ਸੀ, ਹੈਲਮਟ ਪਾ ਕੇ ਰੱਖਦਾ ਸੀ। ਮੇਰੇ ਵਾਲ ਸਾਰੇ ਝੜ ਗਏ ਸੀ, ਬਹੁਤ ਜ਼ਿਆਦਾ ਗੰਜੇ ਹੋ ਗਏ ਸੀ, ਗੰਜਾਪਨ ਪੈ ਗਿਆ ਸੀ। ਅਤੇ ਇੱਥੋਂ ਲਗਾਤਾਰ ਦਵਾਈ ਪਾਉਣ ਨਾਲ ਵਾਲ ਮੇਰੇ ਦੁਬਾਰਾ ਆਏ ਆ ਨਵੇਂ।
ਕਿੰਨਾ ਕੁ ਟਾਈਮ ਲੱਗਿਆ? ਵਾਲਾਂ ਦੀ ਵੈਸੇ ਪ੍ਰੋਬਲਮ ਦੇਖੀਏ ਤਾਂ ਯੂਥ ਦੇ ਵਿੱਚ ਦੇਖ ਲਈਏ, ਚਾਹੇ ਏਜ ਬੰਦੇ ਦੇ ਵਿੱਚ ਦੇਖ ਲਈਏ, ਤੇ ਵਾਲਾਂ ਨੂੰ ਲੈ ਕੇ ਬੜੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤੇ ਬੰਦੇ ਸੋਚਦੇ ਵੀ ਇਹਦੇ ਬਾਰੇ ਵੀ ਯਾਰ ਵਾਲਾਂ ਦਾ ਟ੍ਰੀਟਮੈਂਟ ਵੱਖ-ਵੱਖ ਜਗ੍ਹਾ ਕਰਾਉਂਦੇ ਆ, ਕੋਈ ਸ਼ੈਂਪੂ ਲਗਾਉਂਦੇ ਆ, ਕੋਈ ਤੇਲ ਲਗਾਉਂਦੇ ਆ। ਤੁਹਾਨੂੰ ਇਹ ਟ੍ਰੀਟਮੈਂਟ ਨਾਲ ਕਿੰਨਾ ਕੁ ਫਾਇਦਾ ਹੋਇਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਦੇਖੋ ਜੀ, ਲਗਾਤਾਰ ਦੋ ਮਹੀਨੇ ਇਹ ਦਵਾਈ ਯੂਜ਼ ਕੀਤੀ ਆ, ਪਾਈ ਆ ਧੁੰਨੀ 'ਚ, ਸਵੇਰ ਨੂੰ ਵੀ ਅਤੇ ਸ਼ਾਮ ਨੂੰ ਵੀ, ਠੀਕ ਹੈ ਜੀ। ਵਾਲ ਬਿਲਕੁਲ ਅੱਗੇ ਨਾਲੋਂ ਆ ਸਾਰੇ ਮੂਹਰੋਂ ਚਿੱਟੇ ਹੋ ਗਏ, ਸਾਰੇ ਜਿਹੜੇ ਕਾਲੇ ਹੋ ਗਏ ਆ ਹੁਣ, ਇੱਥੋਂ ਤੱਕ ਵੀ ਕਟਿੰਗ।
ਇਹ ਕਲਰ ਤਾਂ ਨਹੀਂ ਲਗਾਇਆ ਤੁਸੀਂ ਇਹਨੂੰ?
ਨਹੀਂ ਨਹੀਂ, ਬਿਲਕੁਲ ਨਹੀਂ।
ਅੱਜ ਤਾਂ ਤੁਸੀਂ ਦੱਸ ਰਹੇ ਹੋ ਪਹਿਲੇ ਚਿੱਟੇ ਸੀ, ਹੁਣ ਤਾਂ ਚਿੱਟਾ ਦਿਖ ਨਹੀਂ ਰਿਹਾ।
ਅਤੇ ਨਹੀਂ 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 ਨਹੀਂ, ਉਹ ਡੱਬ ਪੈ ਗਏ ਸੀ ਸਾਰੇ, ਇੱਥੋਂ ਤੱਕ ਕਿ ਨਾਈ ਕੋਲ ਜਦੋਂ ਕਟਿੰਗ ਕਰਾਉਣ ਜਾਂਦਾ, ਉਹ ਆਪ ਖੁਦ ਕਹਿੰਦਾ, ਯਾਰ ਕੋਈ ਕਲਰ ਤਾਂ ਨਹੀਂ ਯੂਜ਼ ਕਰਦਾ, ਸਾਨੂੰ ਵੀ ਦੱਸ। ਉਹ ਮੂਹਰਿਓਂ ਇਹ ਗੱਲ ਕਰਦਾ ਹੈ। ਹਾਂਜੀ, ਇਹ ਦਵਾਈ ਦਾ ਸਿਰਫ ਫਰਕ ਆ ਜੀ।
ਤਾਂ ਵਾਲਾਂ ਵਾਲੇ ਬੰਦੇ ਨੂੰ ਵੀ ਕਹਿ ਸਕਦੇ ਹੋ ਤੁਸੀਂ, ਜਿਨ੍ਹਾਂ ਦੇ ਵਾਲ ਘੱਟ ਹੈ ਜਾਂ ਵਾਈਟ ਵਾਲ ਨੇ ਜਾਂ ਵਾਲ ਝੜ ਰਹੇ ਨੇ, ਤਾਂ ਉਹਨਾਂ ਲਈ ਇਹ ਟ੍ਰੀਟਮੈਂਟ ਬਹੁਤ ਵਧੀਆ ਹੈ।
ਬਿਲਕੁਲ ਜੀ, ਹਾਂਜੀ, ਜਿਨ੍ਹਾਂ ਨੂੰ ਗੰਜਾ, ਹਾਂਜੀ, ਜਿਨ੍ਹਾਂ ਬਿਲਕੁਲ ਸਹੀ ਹੈ, ਜਿਨ੍ਹਾਂ ਨੂੰ ਗੰਜਾਪਨ ਆ ਜਾਂ ਜਿਨ੍ਹਾਂ ਦੇ ਵਾਲ ਸਫੇਦ ਆ ਉਮਰ ਤੋਂ ਪਹਿਲਾਂ, ਉਹ ਇਹ ਦਵਾਈ ਯੂਜ਼ ਕਰ ਸਕਦੇ ਆ ਅਤੇ ਬੜੇ ਵਧੀਆ ਰਿਜ਼ਲਟ ਆ ਜੀ। ਹਾਂਜੀ।
ਕਿੱਥੋਂ ਆਏ ਹੋ ਤੁਸੀਂ, ਪਹਿਲੇ ਦੱਸੋ।
ਮੇਰਾ ਨਾਮ ਰੁਖਸਾਨਾ ਬੇਗਮ ਹੈ, ਮੈਂ ਜਗਾਧਰੀ ਤੋਂ ਆਈ ਹਾਂ। ਮੈਂ ਦੋ ਹਜ਼ਾਰ ਇੱਕੀ 'ਚ ਆਈ ਸੀ ਇੱਥੇ। ਮੇਰੇ ਪੈਰਾਂ 'ਚ ਜਲਣ, ਸੂਜਨ ਅਤੇ ਮੈਨੂੰ ਲੇਡੀਜ਼ ਪ੍ਰੋਬਲਮ ਸੀ, ਪੀਰੀਅਡ ਟਾਈਮ ਦਰਦ ਰਹਿੰਦਾ ਸੀ ਬਹੁਤ ਜ਼ਿਆਦਾ, ਅਤੇ ਮੈਂ ਇਹ ਧੁੰਨੀ 'ਚ ਪਾਉਣ ਵਾਲੀ ਦਵਾਈ ਯੂਜ਼ ਕਰੀ, ਉਹ ਤੋਂ ਮੈਨੂੰ ਫਰਕ ਹੈ, ਬਹੁਤ ਆਰਾਮ ਹੈ, ਸਹੀ ਹੈ। ਨਾ ਮੇਰੇ ਸੋਜਾ ਹੈ ਹੁਣ ਪੈਰਾਂ ਦੀ ਜਲਣ, ਲੱਤਾਂ 'ਚ ਵੀ ਦਰਦ ਰਹਿੰਦੀ ਸੀ, ਉਹ ਵੀ ਠੀਕ ਹੈ, ਅਤੇ ਲੇਡੀਜ਼ ਪ੍ਰੋਬਲਮ ਨਾਲ ਵੀ ਮੈਨੂੰ ਹੁਣ ਸਹੀ ਹੈ।
ਆਮ ਤੌਰ ਤੇ ਜਿਸ 'ਚ ਲੇਡੀਜ਼ 'ਚ ਦੇਖਿਆ ਗਿਆ ਹੈ ਲੱਤਾਂ, ਜਿਹੜੀ ਤੁਸੀਂ ਪ੍ਰੋਬਲਮ ਦੱਸ ਰਹੇ ਹੋ, ਲੱਤਾਂ ਜਲਣ ਜਾਂ ਮਤਲਬ ਕਿ ਆਹ ਗੋਡਿਆਂ ਦੀ ਪ੍ਰੋਬਲਮ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਆਮ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਹੈ, ਕਿੰਨੀ ਦੇਰ ਤੋਂ ਤੁਸੀਂ ਦਵਾਈ ਦੇ ਲੈ ਰਹੇ ਹੋ ਤੇ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। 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 ਮੈਂ ਦੋ ਹਜ਼ਾਰ ਇੱਕੀ 'ਚ ਲੈ ਗਈ ਸੀ ਦਵਾਈ ਇੱਥੋਂ। ਮੈਂ ਤਿੰਨ ਮਹੀਨੇ ਲਗਾਤਾਰ ਯੂਜ਼ ਕੀਤੀ ਹੈ ਦਵਾਈ, ਮੈਨੂੰ ਫਰਕ ਹੈ, ਮੈਨੂੰ ਬਹੁਤ ਆਰਾਮ ਆਇਆ। ਮੈਂ ਦੁਬਾਰੇ ਫਿਰ ਇਸੇ ਕਰਕੇ ਦੁਬਾਰੇ ਅੱਜ ਦਵਾਈ ਲੈਣ ਆਈ ਹਾਂ ਇੱਥੇ ਵੀ ਮੈਨੂੰ ਬਹੁਤ ਆਰਾਮ ਹੈ। ਮੈਂ ਇਹੀ ਕਹੂੰਗੀ ਵੀ ਜਿਹਨੂੰ ਵੀ ਇਹ ਪ੍ਰੋਬਲਮ ਹੈ, ਇੱਥੇ ਆਉਣ, ਧੁੰਨੀ ਦੀ ਦਵਾਈ ਲੈ ਕੇ ਜਾਣ ਅਤੇ ਧੁੰਨੀ 'ਚ ਪਾਉਣ ਤੋਂ ਬਹੁਤ ਆਰਾਮ ਮਿਲੂਗਾ, ਰਾਹਤ ਮਿਲੂਗੀ। ਗੋਲੀਆਂ ਖਾਣੇ ਨਾਲੋਂ ਕੋਈ ਫਰਕ ਨਹੀਂ ਪੈਂਦਾ ਜੀ, ਤੋਂ ਇੱਦਾਂ ਧੁੰਨੀ ਦੀ ਦਵਾਈ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ।
ਮੇਰਾ ਨਾਮ ਜਗਦੀਸ਼ ਰਾਮ ਹੈ ਜੀ, Thermal colony.
ਕਿੱਥੇ ਰਹਿਣ ਵਾਲੇ ਕਿੱਥੇ ਰਹਿਣ ਵਾਲੇ ਹੋ? ਕੀ ਪ੍ਰੋਬਲਮ ਸੀ, ਤੁਸੀਂ ਇੱਥੇ ਆ ਰਹੇ ਹੋ, ਟ੍ਰੀਟਮੈਂਟ ਲਿਆ, ਕਿਹੜਾ ਟ੍ਰੀਟਮੈਂਟ ਲਿਆ?
ਸਾਡੇ ਸਾਡੇ ਮੈਡਮ ਨੂੰ ਗਠੀਆ ਸੀ ਲਗਾਤਾਰ ਪੱਚੀ ਸਾਲ ਤੋਂ, ਪੱਚੀ ਛੱਬੀ ਸਾਲ ਤੋਂ ਬੱਚਾ ਹੋਣਾ ਸੀ, ਬੱਚਾ ਹੋਣ ਦੇ ਵੇਲੇ ਗਠੀਆ ਹੋ ਗਿਆ ਉਹਨਾਂ ਨੇ। ਗਠੀਆ ਹੋਇਆ, ਅਸੀਂ ਬਹੁਤ ਇਲਾਜ ਕਰਾਇਆ ਜੀ, ਪੀ ਜੀ ਆਈ ਵੀ ਗਏ। ਹੁਣ ਲਗਾਤਾਰ ਅਸੀਂ ਢਾਈ ਤਿੰਨ ਸਾਲ ਤੋਂ ਇੱਥੋਂ ਤੇਲ ਲੈ ਗਏ ਸੀ, ਉਹ ਤੇਲ ਵਰਤ ਰਹੇ ਹਾਂ। ਉਹਨਾਂ ਦੇ ਹੱਥ ਜਿਹੜੇ ਐਂ ਵਿੰਗੇ ਆ, ਹੁਣ ਸਿੱਧੇ ਲੱਗ ਗਏ ਜੀ। ਹੁਣ ਪਿਛਲੇ ਮਹੀਨੇ ਰਿਪੋਰਟ ਕਰਾਈ ਹੈ, ਹੁਣ ਠੀਕ ਆ ਗਿਆ, ਗਠੀਆ ਠੀਕ ਆ ਗਿਆ, ਹੱਥ ਵੀ ਸਿੱਧੇ ਲੱਗ ਗਏ। ਹੁਣ ਅੱਜ ਲਿਆਉਣਾ ਸੀ ਮੈਂ ਉਹਨਾਂ ਨਾਲ, ਪਰ ਅਸੀਂ ਇਹਨਾਂ ਦਾ ਫੋਨ ਹੀ ਮੈਨੂੰ ਉਹ ਪੌਣੇ ਦੋ ਵਜੇ ਗਿਆ ਜੀ, ਡੇ ਇੱਕ ਪੈਂਤੀ 'ਤੇ ਗਿਆ, ਇਸ ਕਰਕੇ ਨਾਲ ਨਹੀਂ ਲਿਆ ਸਕੇ ਅਸੀਂ।
ਕਿੰਨਾ ਕੁ ਫਾਇਦਾ ਹੋਇਆ ਹੈ ਤੁਹਾਨੂੰ ਟ੍ਰੀਟਮੈਂਟ ਲੈਣ ਦਾ?
ਸਾਨੂੰ ਪੂਰਾ ਫਾਇਦਾ ਹੋ ਗਿਆ ਜੀ। ਈ ਐਸ ਆਰ ਨੋਰਮਲ ਆ ਗਿਆ। ਈ ਐਸ ਆਰ ਤੇ ਇੱਕ ਹੋਰ ਹੁੰਦਾ ਜੀ ਕੁਛ ਗਠੀਏ ਦਾ ਟੈਸਟ, ਉਹ ਉੱਨੀ ਆ ਗਿਆ ਜੀ ਇਹਦਾ।
ਗਠੀਆ ਤਾਂ ਵੈਸੇ ਸੁਣਨ ਚ ਆਉਂਦਾ ਵੀ ਇਹ ਠੀਕ ਹੁੰਦਾ ਹੀ ਨਹੀਂ ਹੈ ਜੀ ਹੁੰਦਾ।
ਹਾਂ, ਪੀ ਜੀ ਆਈ ਨੇ ਕਹਿਤਾ ਸੀ ਵੀ ਇਹ ਠੀਕ ਨਹੀਂ ਹੋਣਾ, ਇਹਨੂੰ ਰੋਕ ਸਕਦੇ ਹਾਂ ਜੀ ਅਸੀਂ, ਰੋਕ ਲੈਂਦੇ ਆ ਉਹ ਗੋਲੀਆਂ ਦੇ ਦੇ ਕੇ, ਪਰ ਠੀਕ ਨਹੀਂ ਹੁੰਦਾ। ਹੁਣ ਸਾਡੀ ਰਿਪੋਰਟ ਨੋਰਮਲ ਆ ਗਈ ਜੀ।
ਨਾਰਮਲ ਆ ਗਈ।
ਹਾਂ, ਅੱਜ ਮੈਂ ਲਿਆਉਣੀ ਸੀ, ਪਹਿਲਾਂ ਇਹਨਾਂ ਨੇ ਦੱਸਿਆ ਨਹੀਂ ਮੈਨੂੰ ਵੀ ਆਉਣਾ, ਰਿਪੋਰਟ ਤੇ ਕਾਰਡ ਲਿਆਉਣੇ ਸੀ ਪੀ ਜੀ ਆਈ ਦੇ ਵੀ। ਹੁਣ ਸਾਡਾ ਠੀਕ ਆ ਗਿਆ ਜੀ, ਘਰ ਦਾ ਕੰਮ ਸਾਰਾ ਕਰ ਲੈਂਦੇ ਆ, ਰੋਟੀ ਪਾਣੀ ਬਣਾ ਲੈਂਦੇ ਜੀ, ਉਹ ਸਾਰਾ ਕੰਮ ਕਰ ਲੈਂਦੇ। ਪਰ ਪਾਉਣਾ ਹੀ ਲਗਾਤਾਰ ਹੁੰਦਾ ਜੀ, ਇਹ ਨਹੀਂ ਵੀ ਸੱਤ ਦਿਨ ਪਾ ਕੇ ਹਟ ਜਾਓ, ਅੱਠ ਦਿਨ ਪਾ ਕੇ ਮਹੀਨਾ। ਸਾਨੂੰ ਤਿੰਨ ਸਾਲ ਹੋ ਗਏ ਲਗਾਤਾਰ, ਇੱਕ ਮਹੀਨੇ ਦੀਆਂ ਚਾਰ ਸ਼ੀਸ਼ੀਆਂ ਲੱਗਦੀਆਂ, ਪੰਜ ਸ਼ੀਸ਼ੇ ਨਾ, ਇੱਕ ਸਾਲ ਦੀਆਂ, ਇੱਕ ਸਾਲ ਦੀਆਂ ਚਾਰ ਪੰਜ ਸ਼ੀਸ਼ੀਆਂ ਲੱਗਦੀਆਂ ਲਗਾਤਾਰ।
ਸਕਦੇ ਆ ਕੁੰਦਨ ਸਿੰਘ ਧੀਮਾਨ, ਨਾਭੀ ਸ਼ਕਤੀ ਅੰਮ੍ਰਿਤ ਪਾਣਾ। ਇਹ ਨਾਭੀ ਸ਼ਕਤੀ ਅੰਮ੍ਰਿਤ ਸਾਡੀ ਮੈਡੀਸਿਨ ਆ, ਘਨੌਲੀ ਬੈਰੀਅਰ ਤੇ ਆ। ਆਪ ਸਾਰਿਆਂ ਦੇ ਪਿਆਰ, ਲੋਕਲ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਹਜ਼ਾਰਾਂ ਲੋਕ America, Canada, Australia, New Zealand, ਸਿਰਫ ਪਾਕਿਸਤਾਨ ਛੱਡ ਕੇ ਸਾਰੀਆਂ ਕੰਟਰੀਆਂ ਨੂੰ ਦਵਾਈ ਜਾਂਦੀ ਆ ਔਰ ਲੋਕ ਸਾਨੂੰ ਮਤਲਬ ਕਹਿਣ ਦਾ ਬੜਾ ਅੱਛੀ ਅਸੀਸਾਂ ਦਿੰਦੇ ਆ। ਤੁਹਾਡੀਆਂ ਅਸੀਸਾਂ ਕਰਕੇ ਹੀ ਮੈਂ ਚਾਲੀ ਸਾਲ ਮੇਰੀ ਏਜ ਹੈ, ਤੁਹਾਨੂੰ ਲੱਗਦੀ ਵੀ ਮੇਰੀ ਉਮਰ ਚਾਲੀ ਸਾਲ ਦੀ ਹੋਊਗੀ, ਹੈ ਨਾ?
ਕਿਉਂਕਿ ਜੋ ਅਸੀਂ ਲੋਕਾਂ ਨੂੰ ਦਊਂਗੇ, ਬਦਲੇ ਸਾਨੂੰ ਉਹੀ ਮਿਲੂਗਾ। ਔਰ ਜੇ ਇੱਕ ਗੱਲ ਯਾਦ ਰੱਖਿਓ, ਹੈਲਥ ਵਰਕਰ ਜਿਹਦੇ ਕੋਲ ਤੁਸੀਂ ਆਪਣਾ ਸਰੀਰ ਦਾ ਇਲਾਜ ਕਰਾਉਣ ਜਾ ਰਹੇ ਆ, ਜੇ ਉਹ ਆਪ ਫਿੱਟ ਹੈ ਨਾ, ਉਹਦਾ ਸਰੀਰ ਫਿੱਟ ਫਾਟ ਆ, ਤਾਂ ਤੁਹਾਨੂੰ ਜ਼ਰੂਰ ਠੀਕ ਕਰ ਸਕਦਾ ਉਹ। ਮੈਨੂੰ ਆਪਣੇ ਸਰੀਰ ਦਾ ਮਾਣ ਨਹੀਂ ਹੈਗਾ, ਸਰੀਰ ਦਾ ਔਰ ਪੈਸੇ ਦਾ ਕਦੇ ਮਾਣ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਮੈਨੂੰ ਮਾਣ ਨਹੀਂ ਹੈਗਾ, ਪਰ ਮੈਨੂੰ ਖੁਸ਼ੀ ਹੈ ਵੀ ਪਰਮਾਤਮਾ ਨੇ ਮੈਨੂੰ ਫਿੱਟ ਰੱਖਿਆ। ਔਰ ਲੋਕ ਸਾਡੇ ਸਰੀਰ ਨੂੰ ਦੇਖ ਕੇ ਹੀ ਦਵਾਈ ਲੈਂਦੇ ਆ। ਹੁਣ ਜੇ ਮੇਰੀ ਬਟਨ ਟੁੱਟਣੇ ਨੂੰ ਫਿਰਦੇ ਆ, ਮੇਰੇ ਢਿੱਡ ਕਾਬੂ 'ਚ ਨਹੀਂ ਹੈਗਾ, ਮੈਨੂੰ ਵੀਕਨੈਸ ਹੈ, ਮੇਰੀਆਂ ਅੱਖਾਂ ਤੇ ਐਨਕ ਲੱਗੀ ਵੀ ਆ, ਤਾਂ ਮੈਂ ਤੁਹਾਨੂੰ ਕਿਆ ਠੀਕ ਕਰੂੰਗਾ? ਭਰੋਸਾ ਕਰੋ, ਕੋਈ ਜ਼ਿਆਦਾ ਮਹਿੰਗਾ ਟ੍ਰੀਟਮੈਂਟ ਨਹੀਂ ਹੈਗਾ। ਡੇਢ ਮਹੀਨੇ ਦੀ ਦਵਾਈ ਸੋਲਾਂ ਸੌ ਰੁਪਏ ਦੀ ਹੁੰਦੀ ਹੈ। ਸ਼ੂਗਰ, ਇਨਸੂਲਿਨ ਬੰਦ, ਜਿਨ੍ਹਾਂ ਦੀ ਜਿਹਦੀ ਇਨਸੂਲਿਨ ਬੰਦ ਹੋਈ ਹੈ, ਉਹਨੂੰ ਪੁੱਛੋ ਤਾਂ ਸਹੀ ਉਹਦਾ ਹਾਲ ਕਿਆ ਤਾ। ਇੱਕ ਚੀਜ਼ ਧਿਆਨ ਨਾਲ ਸੁਣੋ, ਜਦ ਬੰਦੇ ਨੂੰ ਸ਼ੂਗਰ ਜ਼ਿਆਦਾ ਹੁੰਦੀ ਆ, ਫਿਰ ਡਾਕਟਰ ਧੁੰਨੀ 'ਚ ਕਾਹਤੇ ਟੀਕੇ ਲਾਉਂਦੇ ਆ? ਇਨਸੂਲਿਨ। ਜਦ ਕੁੱਤਾ ਵੱਢਦਾ ਹੈ, ਫਿਰ ਧੁੰਨੀ 'ਚ ਕਾਹਤੇ ਇੰਜੈਕਸ਼ਨ ਲੱਗਦੇ ਆ, ਟੀਕੇ ਲੱਗਦੇ ਆ ਨਾ ਧੁੰਨੀ 'ਚ? ਕਿਉਂਕਿ ਧੁੰਨੀ 'ਚ ਸ਼ਕਤੀ ਆ, ਧੁੰਨੀ 'ਚ ਸਾਡੇ ਪ੍ਰਾਣ ਹੈ। ਇਸ ਕਰਕੇ ਧੁੰਨੀ ਦੇ ਨਾਲ, ਧੁੰਨੀ 'ਚ ਕੁਛ ਲਾਣੇ ਦੇ ਨਾਲ ਜਾਂ ਕੁਛ ਪਾਣੇ ਨਾਲ ਉਹ ਰੋਮ ਰੋਮ 'ਚ ਫੈਲ ਜਾਂਦਾ, ਤਾਂ ਹੀ ਸ਼ੂਗਰ ਨਾਰਮਲ ਹੁੰਦੀ ਹੈ। ਲੋਕ ਜਲੇਬੀਆਂ ਵੀ ਖਾਈ ਜਾਂਦੇ ਹੁਣ ਤਾਂ, ਜਿਹੜੇ ਕਹਿੰਦੇ ਇਲਾਜ ਇਲਾਜ ਆ, ਜੇ ਉਹਨੂੰ ਕਹਿ ਤਾ ਵੀ ਸ਼ੂਗਰ ਕਰਕੇ ਹੱਥ ਪੈਰ ਵੱਢਣੇ ਪੈ ਜਾਣੇ ਤੁਹਾਨੂੰ, ਅੰਗ ਪੈਰ, ਉਹ ਬਚ ਗਏ, ਉਹ ਬਚ ਗਏ ਉਹ।
ਉਹ ਵੀ ਤੁਹਾਡੇ ਕੋਲ ਉਹ ਵੀ ਤੁਹਾਡੇ ਕੋਲ ਠੀਕ ਹੋਏ।
ਠੀਕ ਹੈ ਨਾ? ਭਰੋਸਾ ਕਰੋ, ਇਹ ਸਾਡੀ ਭਾਰਤ ਦੀ ਹਜ਼ਾਰਾਂ ਸਾਲ ਪੁਰਾਣੀ ਵਿਧੀ ਆ, ਜਿਹੜੀ ਕਿ ਹੁਣ ਕਈ ਸਾਲ ਮੁਗਲਾਂ ਨੇ ਰਾਜ ਕਰਿਆ ਸਾਡੇ ਤੇ, ਫਿਰ ਗੋਰਿਆਂ ਨੇ ਕਰਿਆ, ਹਨਾ, ਉਹਨਾਂ ਨੇ ਆਪਣੇ ਆਪਣੇ ਟ੍ਰੀਟਮੈਂਟ ਪੇਸ਼ ਕਰਤੇ। ਸਾਡੇ ਇਹ ਟ੍ਰੀਟਮੈਂਟ ਹਜ਼ਾਰਾਂ ਸਾਲ ਪੁਰਾਣੇ, ਕੁਛ ਨਵਾਂ ਨਹੀਂ ਅਸੀਂ ਲੈ ਕੇ ਆਏ, ਅਸੀਂ ਤਾਂ ਉਸ 'ਤੇ ਕੰਮ ਕਰ ਰਹੇ ਆ ਔਰ ਲੋਕ ਠੀਕ ਹੋ ਰਹੇ ਆ। ਦੂਸਰੀ ਗੱਲ ਇਹ ਹੈ ਵੀ ਅਸੀਂ ਪੰਜ ਤੱਤਾਂ 'ਤੇ ਕੰਮ ਕਰਦੇ ਆ। ਸਰੀਰ ਦੇ ਤੁਹਾਡੇ ਪੰਜ ਤੱਤ ਜਦ ਤੱਕ ਬੈਲੈਂਸ 'ਚ ਨਹੀਂ ਆਉਂਦੇ, ਤੁਸੀਂ ਠੀਕ ਨਹੀਂ ਹੋ ਸਕਦੇ। ਪੰਜ ਇੱਕ ਤੱਤ ਨੂੰ ਬੈਲੈਂਸ 'ਚ ਆਉਣ ਨੂੰ ਨੱਬੇ ਦਿਨ ਲੱਗ ਜਾਂਦੇ ਆ। ਆ ਤੁਹਾਡੇ ਸਾਹਮਣੇ ਸਾਰਿਆਂ ਨੇ ਲਗਭਗ ਨੱਬੇ ਦਿਨ ਹੀ ਕਿਹਾ, ਠੀਕ ਹੈ। ਕਈ ਹੁਣ ਜਿਹੜਾ ਬੰਦਾ ਵੀਹ ਸਾਲ ਦੇ ਜਿਹਦੀ ਘਰ ਵਾਲੀ ਨੇ ਕਿਚਨ 'ਚ ਜਾ ਕੇ ਕੰਮ ਨਹੀਂ ਤਾਂ ਕਰਿਆ, ਛੱਬੀ ਸਾਲ ਹੋ ਗਏ ਤੇ ਕਿਚਨ 'ਚ ਜਾ ਕੇ ਕੰਮ ਨਹੀਂ ਕਰਿਆ, ਤਾਂ ਹੱਥ ਪੈਰ ਵਿੰਗੇ ਤੇ ਦੋ ਸਾਲ ਤੇ ਉਹ ਠੀਕ ਹੋ ਗਏ, ਨੋਰਮਲ ਆ ਗਈਆਂ ਰਿਪੋਰਟਾਂ, ਤਾਂ ਉਹ ਆਪਣੇ ਆਪ 'ਚ ਦੱਸੋ ਨਾ, ਲੋਕ ਬੋਲ ਰਹੇ ਨਾ, ਮੈਂ ਤਾਂ ਕੁਛ ਵੀ ਕਰ ਦੂੰਗਾ, ਹਨਾ। ਬਾਕੀ ਜ਼ਿਆਦਾ ਜਾਣਕਾਰੀ ਤੁਹਾਨੂੰ YouTube 'ਤੇ ਮਿਲ ਜਾਣੀ ਆ। ਔਰ ਦੂਸਰੀ ਗੱਲ ਇਹ ਆ ਵੀ ਕਾਪੀ ਤੋਂ ਬਚ ਕੇ ਰਹੋ। ਇੱਕ ਨਾਲ ਇੱਕ ਫ੍ਰੀ ਜਿਹੜੀ ਦਵਾਈ ਮਿਲਦੀ ਹੈ, ਧੁੰਨੀ ਵਾਲੀ ਦਵਾਈ, ਉਹ ਸਾਡੀ ਨਹੀਂ ਹੈਗੀ, ਨਾ ਅਸੀਂ ਦਿੰਦੇ ਆ। ਸਾਡੀ Amazon 'ਤੇ ਮੈਡੀਸਿਨ ਹੈਗੀ ਆ, ਨਾਭੀ ਸ਼ਕਤੀ ਅੰਮ੍ਰਿਤ, ਪੰਦਰਾਂ ਸੌ ਰੁਪਈਏ ਦੀ ਆ Amazon 'ਤੇ, ਇੱਥੇ ਤੇਰਾਂ ਸੌ ਦੀ ਮਿਲਦੀ ਇੱਕ ਸ਼ੀਸ਼ੀ। ਡੈਂਟਾ ਅੰਮ੍ਰਿਤ ਨਾਲ ਲਾ ਕੇ ਜਿਹੜੀ ਦਵਾਈ ਪੀਣੀ ਹੁੰਦੀ ਆ, ਅੱਖਾਂ ਵਾਸਤੇ, ਦੰਦਾਂ ਵਾਸਤੇ ਹੁੰਦੀ ਆ, ਉਹਦਾ ਸੈੱਟ ਸੋਲਾਂ ਸੌ ਰੁਪਈਏ ਦਾ ਹੈ ਘਨੌਲੀ ਬੈਰੀਅਰ 'ਤੇ ਜਿਹੜਾ ਮਿਲਦਾ ਹੈ। ਵੀਰਵਾਰ ਨੂੰ ਬੰਦ ਹੁੰਦਾ, ਵੀਰਵਾਰ ਨੂੰ ਕੋਈ ਦਵਾਈ ਦਿੰਦੇ ਨਹੀਂ ਅਸੀਂ, ਨਾ ਇੱਥੇ ਆਉਣ ਦੀ ਲੋੜ ਆ ਵੀਰਵਾਰ ਨੂੰ। ਬਾਕੀ ਤੁਸੀਂ ਜਦ ਮਰਜ਼ੀ ਆ ਸਕਦੇ ਆ, ਦਸ ਤੋਂ ਚਾਰ ਪੰਜ।
ਸਵਾਗਤ ਆ ਤੁਹਾਡਾ। ਔਰ ਆਪਣੇ ਸਰੀਰ ਨੂੰ ਬਚਾਓ, ਤੰਦਰੁਸਤੀ ਤੇ ਬੜਾ ਕੁਛ ਨਹੀਂ ਹੈਗਾ। ਜਿਹੜਾ ਬੰਦਾ ਤੰਦਰੁਸਤ ਆ, ਉਹਨੂੰ ਪੁੱਛ ਕੇ ਦੇਖੋ ਕਿਵੇਂ ਆ। ਜਿਹੜਾ ਬੰਦਾ ਇੱਕ ਪੀਜੀਆਈ 'ਚ ਜਾਂ ਐਮਰਜੈਂਸੀ 'ਚ ਪਿਆ ਏ, ਉਹਨੂੰ ਜਾ ਕੇ ਪੁੱਛੋ ਤੰਦਰੁਸਤੀ ਕਿਆ ਹੈ। ਠੀਕ ਹੈ, ਮੈਂ ਤਾਂ ਇਹੀ ਕਹੂੰਗਾ ਵੀ ਆਪਣੇ ਸਰੀਰ ਨੂੰ ਬਚਾਓ, ਆਯੁਰਵੇਦ ਨੂੰ ਅਪਣਾਓ। ਇਹ 'ਚ ਦਵਾਈ ਪਾਣੀ ਨਾਲ ਲੋਕ ਠੀਕ ਹੋ ਰਹੇ ਆ, ਤਾਂ ਹੀ ਸਾਡੀ ਕਾਪੀ ਹੋਣ ਲੱਗੀ ਆ। ਜੇ ਨਾ ਠੀਕ ਹੁੰਦਾ ਕੋਈ, ਫਿਰ ਸਾਨੂੰ ਕਾਪੀ ਵੀ ਕਿਹਨੇ ਕਰਨਾ ਤਾ? ਅੱਜ ਪੰਦਰਾਂ ਪਲੱਸ ਕੰਪਨੀਆਂ ਨੇ ਸਾਨੂੰ ਕਾਪੀ ਕਰ ਲਿਆ। ਪਰ ਖੁਸ਼ੀ ਇਸ ਗੱਲ ਦੀ ਹੈ ਵੀ ਮੈਂ ਲੋਕਲ ਆ, ਇੱਥੇ ਹੀ ਆ ਮੈਂ, ਘਨੌਲਾ ਪਿੰਡ ਆ ਮੇਰਾ, ਕੁੰਦਨ ਸਿੰਘ ਧੀਮਾਨ ਮੇਰਾ ਨਾਮ ਹੈ। ਘਨੌਲੀ ਬੈਰੀਅਰ 'ਤੇ ਅਸੀਂ ਬੈਠੇ ਆ। ਸਾਨੂੰ ਲੋਕ ਕਹਿੰਦੇ ਬਾਹਰ ਦੀਆਂ ਕੰਟਰੀਆਂ ਵਾਲੇ ਵੀ ਸਾਡੀ ਕੰਟਰੀ 'ਚ ਆ ਜਾਓ, ਇੱਥੇ ਆ ਕੇ ਕਰੋ ਟਰੀਟਮੈਂਟ। ਪਰ ਜੇ ਮੇਰੇ ਘਰ 'ਚ, ਮੇਰੇ ਏਰੀਏ 'ਚ, ਸਾਡੇ ਇਲਾਕੇ 'ਚ ਲੋਕ ਬਿਮਾਰ ਹੋਵੇ, ਅਸੀਂ ਬਾਹਰ ਜਾਈਏ ਤਾਂ ਬੜੀ ਮਾੜੀ ਗੱਲ ਆ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਔਰ ਪਿਆਰ ਦੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਆ। ਜਦ ਮਰਜ਼ੀ ਆ ਕੇ ਮਿਲੋ। ਨਾ ਮੈਂ ਕਿਸੇ ਦੇ ਟੈਸਟ ਕਰਾਉਂਦਾ ਏ, ਨਾ ਮੈਂ ਕਿਸੇ ਦੇ ਦੇਖਦਾ ਏ, ਨਾ ਅੱਜ ਤੱਕ ਕਰਾਏ ਆ। ਜਿੰਨੇ ਤੱਕ ਤੁਹਾਡੇ ਟੈਸਟ ਟੁਸਟ ਜੇ ਹੁੰਦੇ ਨੇ, ਇੰਨੇ ਮਤਲਬ ਬੰਦਾ ਠੀਕ ਹੋ ਜਾਂਦਾ। Thank you.